ਵੀ ਜਿਹੜੇ ਇਹ ਚੇਲੇ ਹੁੰਦੇ ਆ, ਬਾਬੇ ਹੁੰਦੇ ਜਿਹੜੇ ਪੁੱਛਾਂ ਦਿੰਦੇ ਆ, ਉਹ 'ਚ ਕੋਈ ਗੱਲਬਾਤ ਹੁੰਦੀ ਆ ਕਿ ਜਾਂ ਇਹ ਸਿਰਫ ਲੋਕਾਂ ਨੂੰ ਹੀ ਮਤਲਬ ਗੁੰਮਰਾਹ ਕੀਤਾ ਜਾਂਦਾ?
ਫੇਕ ਹੈ, ਪੰਜਾਹ ਪਰਸੈਂਟ ਇਬਾਦਤ ਵਾਲੇ ਬੰਦੇ ਵੀ
ਹੂੰ ਤੁਹਾਨੂੰ ਲੱਗਦਾ ਵੀ ਜੇ ਤੁਸੀਂ ਸਿਰ ਘੁਮਾਉਂਦੇ ਸੀ ਉਹ ਗਲਤ ਕਰ ਰਹੇ ਸੀ?
ਨਹੀਂ, ਗਲਤ ਕਰ ਰਹੇ ਸੀ, ਵਾਕਈ ਗਲਤ ਕਰ ਰਹੇ ਸੀ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਸਿਰ ਅਹ ਗੱਦੀ ਤੇ ਬਹਿ ਕੇ ਸਿਰ ਵਗੈਰਾ ਘੁਮਾਉਂਦੇ ਸੀਗੇ?
ਦੇਖੋ ਜੀ, ਸਾਰਾ ਕੁਝ ਹੀ ਹੁੰਦਾ। ਮੈਂ ਜੇ ਮਾਫੀ ਮੰਗ ਲਈ ਤਾਂ ਮਤਲਬ ਮੈਂ ਛੋਟਾ ਹੋ ਗਿਆ ਜੀ? ਗੁੱਸਾ ਮੈਨੂੰ ਕਹਿੰਦੀ ਤੂੰ ਐਂ ਕਹਿਣਾ ਸੀ ਉੱਥੇ ਮਨਪ੍ਰੀਤ ਖਾਲਸੇ ਕੋਲੇ ਖੜ ਕੇ ਵੀ ਮੈਂ ਸ਼ਿਵਮਨਾਥ ਨੂੰ ਲੈ ਕੇ ਆਉਂਗਾ, ਉਹ ਵੀ ਮਾਫੀ ਮੰਗੂਗੀ। ਮੈਂ ਕਿਹਾ ਐਡੀ ਤੂੰ ਸੱਚੀ ਸਵਿੱਤਰੀ, ਮੈਨੂੰ ਪਤਾ ਤੂੰ ਮੇਰੇ ਕਹਤੇ ਵਗ ਜਾਂਦੀ।
ਹੂੰ
ਇਹਨੂੰ ਉਂਗਲਾਂ ਵਾਲੇ ਨਹੀਂ ਟਿਕਣ ਦਿੰਦੇ
ਤੁਹਾਡਾ ਇੱਕ ਸ਼ਿਵਮਨਾਥ ਨਾਲ ਵਿਰੋਧ ਚੱਲਿਆ ਵੀ ਉਹ ਤੁਹਾਡੀ ਭੈਣ ਬਣੀ ਵੀ ਸੀ, ਇੱਥੋਂ ਤੱਕ ਤੁਹਾਡੇ ਤੇ ਕਈ ਤਰ੍ਹਾਂ ਦੇ ਸੰਗੀਨ ਇਲਜ਼ਾਮ ਵੀ ਲਾਏ ਜਾ ਰਹੇ ਆ ਇਹਨਾਂ ਨੇ।
ਜੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਵੀ ਕਹਿਣਾ ਵੀ ਇਹਦਾ ਭੈਣ ਦਾ ਅੱਖਰ ਨਾ ਲਾਇਓ ਮੂਹਰੇ। ਜਦੋਂ ਉਹਨੇ ਸਾਰੇ ਪਰਦੇ ਚੱਕਤੇ ਤਾਂ ਮੈਂ ਪਿੱਛੇ ਨਹੀਂ ਰਹਿੰਦਾ।
ਹੂੰ
ਆਖੇ ਇਹਦੀ ਮਾਂ ਨੇ ਧੱਕੇ ਨਾਲ ਰਿਸ਼ਤਾ ਬਣਵਾਤਾ, ਮੈਂ ਤਾਂ ਇਹੋ ਜਿਹੇ ਨੂੰ ਭਰਾ ਬਣਾ ਕੇ ਰਾਜੀ ਨਹੀਂ ਵੀ ਤੈਨੂੰ ਭਰਾ ਹੀ ਬਣਾਇਆ, ਤੈਨੂੰ ਐਂ ਤਾਂ ਨਹੀਂ ਕਿਹਾ ਵੀ ਰੰਨ ਬਣ ਜਾ।
ਹੂੰ
ਇੱਕ ਭੈਣ ਭਰਾ ਦਾ ਰਿਸ਼ਤਾ ਉਹਨੂੰ ਪਤਾ ਹੀ ਨਹੀਂ ਕੀ ਹੁੰਦਾ। ਮੈਂ ਚੈਲੰਜ ਕਰਦਾ ਸ਼ਿਵਮ ਨੂੰ ਵੀ ਪੱਚੀ ਲੱਖ ਰੁਪਇਆ ਛੱਡ, ਤੂੰ ਮੈਨੂੰ ਵੀਹ ਲੱਖ ਸਾਬਤ ਕਰਾ ਦੇ।
ਹੂੰ
ਜੇ ਉਹਨੇ ਵੀਹ ਸਾਬਤ ਕਰਾਤਾ ਮਹਾਰਾਜ, ਮੈਂ ਚਾਲੀ ਲੱਖ ਰੁਪਇਆ ਦਊਂਗਾ।
ਹੈਗੇ ਬਾਬੇ ਕੋਲ ਇੰਨੇ ਪੈਸੇ ਦੇ?
ਫਿਰ ਲੱਜ ਸ਼ਰਮ ਰੱਖਣ ਨੂੰ ਕੁਛ ਵਿੱਚ ਵੱਟ ਕੇ ਦੇਣਾ ਦੇਵਾਂਗੇ ਮਹਾਰਾਜ।
ਹੂੰ ਅੱਛਾ
ਇੱਕ ਇਹਦਾ ਚੇਲਾ ਭੈਣੀ ਤੋਂ, ਉਹ ਤਾਂ ਦੋ ਲੱਖ ਰੁਪਈਆ ਤੇ ਤੋਲੇ ਦੀ ਚੈਨ ਪਵਾਈ ਇਹਨੇ ਦੀਵਾਨ ਤੇ ਉਹਦੇ ਘਰੇ।
ਅੱਛਾ, ਇਹਦੇ ਇਹ ਜੈਂਡਰ ਦਾ ਹੀ ਨਹੀਂ ਪਤਾ ਵੀ ਇਹ ਲੇਡੀਜ਼ ਹੈ ਕਿ ਜੈਂਟਸ ਹੈ ਕੀ?
ਇਹ ਕੁਛ ਨਹੀਂ ਕਹਿ ਸਕਦੇ ਜੀ, ਉਹ ਤਾਂ ਕਦੇ ਕੁਛ ਕਹਿ ਦਿੰਦੇ ਕਦੇ ਕੁਛ, ਆਪਾਂ ਇਸ ਗੱਲੋਂ ਬਾਹਰ ਆ। ਨਾ ਬੰਦਾ ਲੱਗਦੀ ਵਿਚਾਰੀ, ਨਾ ਬੁੜੀ ਲੱਗਦੀ, ਆਪਾਂ ਨੂੰ ਸਿੱਧੀ ਜਿਹੀ ਗੱਲ। ਮੈਂ ਕੋਈ ਤੀਵੀਂ ਰੱਖੀ ਤਾਂ ਮੈਨੂੰ ਸਾਬਤ ਕਰਕੇ ਖਿਲਾ, ਜਿਹੜਾ ਤੂੰ ਰੱਖਿਆ ਬੰਦਾ ਉਹ ਮੈਂ ਸਾਬਤ ਕਰ ਦੂੰ, ਨਾਲੇ ਤੇਰੇ ਨਾਲ ਰਹਿੰਦਾ ਚੌਵੀ ਘੰਟੇ।
ਹੂੰ
ਤੀਹ ਰਿਪੋਰਟਾਂ ਸਾਈਬਰ ਕ੍ਰਾਈਮ 'ਚ ਦਿੱਤੀਆਂ, ਹੁਣ ਬੰਦਾ ਨਾ ਕਾਬੂ ਆਵੇ। ਇੱਕ ਬੰਦਾ ਹੀ ਨਹੀਂ ਇਹਨਾਂ ਤੋਂ ਕਾਬੂ ਹੋ ਰਿਹਾ ਜਿਹੜਾ ਸਕੈਨਰਾਂ 'ਚ ਪੈਸੇ ਪਾਉਣ ਲੱਗਿਆ। ਸ਼ਿਵਮਨਾਥ ਨੂੰ ਕਹ ਚਿਰਾਗ ਚੱਕ ਆਪਦੇ ਪੀਰਖਾਨੇ ਦੇ, ਜੇ ਗੱਲ ਝੂਠੀ ਹੈ। ਪ੍ਰੀਤੀ ਹੈ ਕੋਈ ਧੂਰੀ ਦੀ, ਉਹ ਆਏ ਵੀਰਵਾਰ ਬਾਹਰੋਂ ਸੰਗਤ ਨੂੰ ਕਹਿ ਦਿੰਦੀ ਮੈਂ ਸ਼ਿਵਮ ਨੂੰ ਮਿਲਾ ਦੇਣੀ, ਇਕਵੰਜਾ ਸੌ ਦੇ। ਆਪਾਂ ਨੂੰ ਕਿਸੇ ਗੱਲ ਦੇ ਵਿੱਚ ਨਾ ਘੜੀਸਿਆ ਜਾਵੇ। ਮੈਂ ਨਾ ਤਾਂ ਕਿਸੇ ਨਾਲ ਅੱਜ ਐ, ਨਾ ਮੈਂ ਕਿਸੇ ਨਾਲ ਕੱਲ ਐ। ਜਿਹੜਾ ਬਾਬਾ ਜੋ ਕਰਦਾ ਹੈ ਆਪਦੇ ਦਮ ਤੇ ਕਰੇ, ਆਪਦੇ ਸਿਰ ਤੇ ਕਰੇ। ਮੇਰਾ ਨਾਮ ਜਿਹਨੇ ਵੀ ਲੈਤਾ, ਮੇਰੇ ਕੋਲ ਸਿੱਧੀ ਗੱਲ ਆ, ਮੈਂ ਤਾਂ ਵੀਡੀਓ ਰਾਹੀਂ ਤਸੱਲੀ ਕਰਾਉ, ਨਾ ਮੈਂ ਥੱਪੜ ਮਾਰਾਂ, ਨਾ ਮੈਂ ਚਪੇੜ ਮਾਰਾਂ, ਨਾ ਮੈਂ ਰੈਪਟ ਲਿਖਾਵਾਂ। ਹਾਂ ਵੀ ਗੱਲ ਲੈ, ਮੈਨੂੰ ਕਹਿੰਦੀ ਤੂੰ ਕਿੱਥੋਂ ਬਾਬਾ ਬਣ ਗਿਆ, ਤੂੰ ਕੱਲ ਦਾ ਜਵਾਕ। ਆਖੇ ਬਾਬਾ ਭਾਈ ਮਰਦਾਨਾ ਸਾਨੂੰ ਬਖਸ਼ ਕੇ ਗਿਆ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਸਾਡੀ ਅੰਸ ਬੰਸ ਰਹੀ ਹੈ।
ਨਹੀਂ, ਉਹਨਾਂ ਉਹ ਗੁਰੂ ਨਾਨਕ ਦੇਵ ਜੀ ਬਹੁਤ ਉੱਚੀ ਉਹਨਾਂ ਦੀ, ਹਾਂ, ਉਹ ਫਿਰ ਜੇ ਉਹਨਾਂ ਦੇ ਬਾਬਾ ਲੱਗਦਾ ਵੀ ਸਾਨੂੰ ਬਾਬਾ ਫਿਰ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ?
ਉਹਨਾਂ ਦੀ ਰੀਸ ਕੌਣ ਕਰ ਲਓ ਮਹਾਰਾਜ। ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਇਹ ਬਿਆਨ ਕਰ ਰਹੇ ਆ ਵੀ ਭਾਈ ਪਖੰਡ ਰੋਕੋ। ਪਖੰਡ ਕਿਹਨੂੰ ਕਿਹਾ ਗਿਆ?
ਹੂੰ
ਸਿਰ ਘੁਮਾਉਣ ਨੂੰ, ਢਾਲੇ ਟੱਪੇ ਟੂਣੇ ਕਰਨ ਨੂੰ, ਸਿਗਰਟਾਂ ਬੀੜੀਆਂ ਪੀਣ।
ਹੂੰ
ਬਾਈ ਕਿਸੇ ਨੂੰ ਧਮਕੀ ਨਹੀਂ ਦਿੰਦਾ, ਜੇ ਉਹਨੇ ਕੁਛ ਕਰਨਾ ਤਾਂ ਉਹ ਆਪਦੇ ਦਮ ਤੇ ਕਰਦਾ, ਉਹ ਆਪ ਕਰਦਾ, ਨਾਲੇ ਸਿੱਧਾ ਹਿੱਕ 'ਚ ਵੱਜਦਾ ਅਗਲਾ।
ਹੂੰ ਹੂੰ
ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਐ, ਜੇ ਉਹਨਾਂ ਨੂੰ ਪੈਸਾ ਹੀ ਚਾਹੀਦਾ ਹੋਵੇ ਤਾਂ ਉਹ ਕਹਿੰਦੀ ਘਾਉਂਦੀ ਧੌਣ 'ਚ ਹੱਥ ਪਾ ਲੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਪਿਛਲੇ ਦਿਨ ਹੀ ਭਾਈ ਮਨਪ੍ਰੀਤ ਸਿੰਘ ਖਾਲਸਾ ਇੱਕ ਪੰਜਾਬ ਅੰਦਰ ਇੱਕ ਮੁਹਿੰਮ ਚਲਾਉਂਦੇ ਆ ਪਖੰਡੀ ਬਾਬਿਆਂ ਦੇ ਖਿਲਾਫ।
ਮਨਪ੍ਰੀਤ ਸਿੰਘ ਖਾਲਸਾ ਦਾ ਕਹਿਣਾ ਸੀ ਕਿ ਜਿਹੜੇ ਬਾਬੇ ਗੱਦੀਆਂ ਤੇ ਬੈਠ ਕੇ ਸਿਰ ਘੁਮਾਉਂਦੇ ਆ ਤੇ ਭੋਲੇ ਭਾਲੇ ਲੋਕਾਂ ਦੀ ਆਰਥਿਕ ਤੌਰ ਤੇ ਲੁੱਟ ਕਰਦੇ ਆ, ਲੋਕਾਂ ਦਾ ਮਾਨਸਿਕ ਸ਼ੋਸ਼ਣ ਹੁੰਦਾ ਹੈ ਤੇ ਉਹਨਾਂ ਦਾ ਪੈਸੇ ਦਾ ਸ਼ੋ- ਆਰਥਿਕ ਤੌਰ ਤੇ ਉਹਨਾਂ ਨੂੰ ਲੁੱਟਿਆ ਜਾਂਦਾ ਹੈ। ਇਸ ਦੌਰਾਨ ਹੀ ਅ, ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ ਬਾਬਾ ਮਲਕ ਖਾਨ ਬਠਿੰਡਾ ਮਿਲਦੇ ਆ। ਬਾਬਾ ਮਲਕ ਖਾਨ ਉਹਨਾਂ ਦੀਆਂ ਗੱਲਾਂ ਤੋਂ ਪ੍ਰੇਰਿਤ ਹੁੰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਮੈਂ ਇਸ ਤੋਂ ਬਾਅਦ ਕੋਈ ਅਜਿਹਾ ਕੰਮ ਨਹੀਂ ਕਰਾਂਗਾ ਜਿਸ ਨਾਲ ਕਿਸੇ ਦੀਆਂ ਭਾਵਨਾ ਨਾਲ ਖਿਲਵਾੜ ਹੁੰਦਾ। ਉਸ ਮਾਮਲੇ ਤੋਂ ਬਾਅਦ ਬਾਬਾ ਮਲਕ ਖਾਨ ਤੇ ਇੱਕ ਸ਼ਿਵਮ ਨਾਥ ਦਾ ਵਿਵਾਦ ਸ਼ੁਰੂ ਹੋ ਜਾਂਦਾ। ਉਹ ਸਾਰੇ ਵਿਵਾਦ ਸੰਬੰਧੀ ਅਸੀਂ ਅੱਜ ਗੱਲ ਕਰਨ ਲਈ ਬਾਬਾ ਮਲਕ ਖਾਨ ਕੋਲੇ ਪਹੁੰਚੇ ਹਾਂ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਆਪਾਂ ਪੂਰੀ ਗੱਲਬਾਤ। ਬਾਬਾ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਲੋਕ ਰਾਗ ਚੈਨਲ ਦੇ ਜਿੰਨੇ ਵੀ ਸੂਝਵਾਨ ਸਰੋਤੇ ਨੇ, ਸਾਡੇ ਭੈਣ ਭਰਾ ਔਰ ਸਾਰੀ ਸੰਗਤ, ਸਾਰਿਆਂ ਨੂੰ ਪਿਆਰ ਭਰੀ ਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਜੀ ਆਇਆਂ।
ਜੀ ਬਾਬਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੇ ਇਹ ਚੇਲੇ ਹੁੰਦੇ ਆ, ਬਾਬੇ ਹੁੰਦੇ ਆ, ਜਿਹੜੇ ਪੁੱਛਾਂ ਦਿੰਦੇ ਆ, ਉਹ 'ਚ ਕੋਈ ਗੱਲਬਾਤ ਹੁੰਦੀ ਆ ਕਿ ਜਾਂ ਇਹ ਸਿਰਫ ਲੋਕਾਂ ਨੂੰ ਹੀ ਮਤਲਬ ਗੁੰਮਰਾਹ ਕੀਤਾ ਜਾਂਦਾ?
ਦੇਖੋ ਜੀ, ਦਵਾ ਫਕੀਰਾ ਰਹਿਮ ਅੱਲਾ, ਹਰ ਇੱਕ ਇਨਸਾਨ ਗੁਰੂ ਪੀਰ ਵਾਲਾ।
ਹੂੰ। ਹੂੰ।
ਭਾਈ ਮਨਪ੍ਰੀਤ ਸਿੰਘ ਖਾਲਸਾ ਜੀ, ਉਹਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਮਨਪ੍ਰੀਤ ਸਿੰਘ ਜੀ ਨੇ ਉਪਰਾਲਾ ਕੀਤਾ ਹੈ, ਇਹ ਕਈ ਬਾਬੇ ਚੇਲਿਆਂ ਦੇ ਜ਼ਿਹਨ ਦੇ ਵਿੱਚੋਂ ਇਹ ਚੀਜ਼ ਬਾਹਰ ਹੈ ਵੀ ਉਹ ਕਹਿ ਕੀ ਰਹੇ।
ਹੂੰ।
ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਇਹ ਬਿਆਨ ਕਰ ਰਹੇ ਆ ਵੀ ਭਾਈ ਪਖੰਡ ਰੋਕੋ। ਪਖੰਡ ਕਿਹਨੂੰ ਕਿਹਾ ਗਿਆ ਹੈ?
ਹੂੰ।
ਸਿਰ ਘੁਮਾਉਣ ਨੂੰ, ਪੁੱਛਾਂ ਕੱਢਣ ਨੂੰ, ਢਾਲੇ ਟੱਪੇ ਟੂਣੇ ਕਰਨ ਨੂੰ, ਸਿਗਰਟਾਂ ਬੀੜੀਆਂ ਪੀਣ।
ਹੂੰ। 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 ਹੂੰ।
ਇਹ ਚਾਰ ਚੀਜ਼ਾਂ ਤੋਂ ਰੋਕਦੇ ਆ। ਨਾ ਕਿ ਉਹ ਐਂ ਕਹਿ ਰਹੇ ਆ ਵੀ ਗੱਦੀਆਂ ਚੱਕ ਕੇ ਲੈ ਜੂ, ਨਾ ਕਿ ਭਾਈ ਸਾਹਿਬ ਐਂ ਕਹਿ ਰਹੇ ਆ ਵੀ ਮੈਂ ਬੰਦ ਕਰਾ ਦੂੰ, ਮੈਂ ਜਿਉਂ ਕਰਾ ਦੂੰ, ਉਹ ਕਰਾ ਦੂੰ।
ਹੂੰ। ਹੂੰ।
ਇਹ ਸਭ ਅਫਵਾਹਾਂ ਨੇ।
ਹੂੰ।
ਬਾਈ ਕਿਸੇ ਨੂੰ ਧਮਕੀ ਨਹੀਂ ਦਿੰਦਾ। ਜੇ ਉਹਨੇ ਕੁਝ ਕਰਨਾ ਤਾਂ ਉਹ ਆਪਦੇ ਦਮ ਤੇ ਕਰਦਾ, ਉਹ ਆਪ ਕਰਦਾ, ਨਾਲੇ ਸਿੱਧਾ ਹਿੱਕ 'ਚ ਵੱਜਦਾ ਅਗਲਾ, ਚੱਲਦੀਆਂ ਚੌਂਕੀਆਂ 'ਚ ਵੀ ਜਾਂਦੇ ਆ।
ਹੂੰ। ਹੂੰ। ਹੂੰ।
ਦੂਜੇ ਨੰਬਰ ਤੇ ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਵੀ ਕਿਸੇ 'ਚ ਕੁਝ ਹੈ ਕਿ ਨਾ, ਦੇਖੋ ਜੀ ਪੰਜਾਹ ਪਰਸੈਂਟ ਫੇਕ ਹੈ, ਪੰਜਾਹ ਪਰਸੈਂਟ ਇਬਾਦਤ ਵਾਲੇ ਬੰਦੇ ਵੀ ਹੈ ਜਿਹੜੇ ਰੱਬ ਨੂੰ ਪਾਈ ਬੈਠੇ।
ਹੂੰ। ਹੂੰ। ਹੂੰ।
ਹਰ ਇੱਕ ਇਨਸਾਨ ਆਪਣੇ ਧਰਮ ਨੂੰ ਆਪਣੇ ਹਿਸਾਬ ਨਾਲ ਚੱਲਦਾ। ਇਹ ਗ੍ਰੰਥਾਂ ਵੈਦਾਂ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੋਈ ਹੈ। ਜਦੋਂ ਉਹ ਚਾਰੇ ਇਕੱਠੇ ਹੈ ਇੱਕ ਲਾਇਬ੍ਰੇਰੀ 'ਚ, ਤੇ ਫਿਰ ਇਨਸਾਨ ਦੇ ਵਿੱਚ ਭੇਦਭਾਵ ਕਿਉਂ ਆ?
ਹੂੰ। ਹੂੰ।
ਜੇ ਅੱਜ ਗੁਰੂ ਦੀਆਂ ਫੌਜਾਂ, ਲਾਡਲੀਆਂ ਫੌਜਾਂ ਨੇ ਇਹ ਕਦਮ ਚੁੱਕਿਆ ਹੈ, ਬਲਕਿ ਬਾਬਿਆਂ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਦਾ।
ਹੂੰ। ਹੂੰ। ਅੱਛਾ, ਤੁਸੀਂ ਭਾਈ ਮਨਪ੍ਰੀਤ ਸਿੰਘ ਖਾਲਸਾ ਦੀ ਗੱਲ ਨੂੰ ਤੋਂ ਪ੍ਰੇਰਿਤ ਹੋ ਕੇ ਅ, ਕਿੱਥੇ ਦਾ ਬਾਬਾ ਭਾਈ ਮਨਪ੍ਰੀਤ ਸਿੰਘ ਖਾਲਸਾ ਲੋਕ ਅ, ਚੇਲਿਆਂ ਕੋਲੇ ਜਾਂਦਾ ਹੈ, ਪਰ ਇਸ ਮਾਮਲੇ ਵਿੱਚ ਤੁਸੀਂ ਉਹਨਾਂ ਕੋਲ ਚੱਲ ਕੇ ਗਏ ਆ ਤੇ ਉਹਨਾਂ ਨੂੰ ਕਿਹਾ ਕਿ ਵੀ ਮੈਂ ਇਹ ਜਿਹਾ ਕੁਝ ਨਹੀਂ ਕਰੂੰਗਾ।
ਮੈਂ ਗਿਆ, ਕਈ ਬੰਦੇ ਕਹਿੰਦੇ ਬਾਬਾ ਮਲਕ ਡਰ ਕੇ ਗਏ, ਕਈ ਕਹਿੰਦੇ ਬਾਬੇ ਮਨਪ੍ਰੀਤ ਨੇ ਧਮਕੀ ਦੇ ਕੇ ਬੁਲਾਇਆ, ਕਈ ਕਹਿੰਦੇ ਬਾਬਾ ਮਲਕ ਨੇ ਪੈਸੇ ਦਿੱਤੇ।
ਹੂੰ। ਹੂੰ। ਹੂੰ।
ਜੇ ਤਾਂ ਆਪਾਂ ਰੁਪਈਆ ਵੀ ਭਾਈ ਮਨਪ੍ਰੀਤ ਨੂੰ ਦਿੱਤਾ ਤਾਂ ਆਪਣੇ ਕੋਲ ਚੱਲੇ।
ਹੂੰ। ਹੂੰ।
ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਐ, ਜੇ ਉਹਨਾਂ ਨੂੰ ਪੈਸਾ ਹੀ ਚਾਹੀਦਾ ਹੋਵੇ ਤਾਂ ਉਹ ਕਹਿੰਦੀ ਘਾਉਂਦੀ ਧੌਣ ਚ ਹੱਥ ਪਾ ਲੈਣ ਤੇ ਦੇਣੇ ਵੀ ਪੈਣਗੇ।
ਹੂੰ। ਹੂੰ।
ਮੈਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਵੀ ਕੋਟਕਪੂਰੇ ਕਾਨਫਰੰਸ ਹੋ ਰਹੀ ਹੈ,
ਹੂੰ।
ਮੈਂ ਭਾਈ ਮਨਪ੍ਰੀਤ ਸਿੰਘ ਜੀ ਨੂੰ ਫੋਨ ਲਾਇਆ, ਮੈਂ ਕਿਹਾ ਜਨਾਬ ਮੈਂ ਆ ਰਿਹਾ ਤੁਹਾਨੂੰ ਮਿਲਣ, ਤੁਸੀਂ ਕੋਟਕਪੂਰੇ।
ਹੂੰ।
ਕਹਿੰਦੇ ਆ ਜਾਓ।
ਹੂੰ।
ਜਿੱਦਾਂ ਹੁਣ ਤੁਸੀਂ ਪਿਆਰ ਸਤਿਕਾਰ ਨਾਲ ਆਏ ਹੋ, ਉਦਾਂ ਮੈਂ ਵੀ ਗਿਆ। ਉਹਨਾਂ ਨੇ ਆਪਾਂ ਅਰਜ਼ ਦਵਾ ਦਵਾ ਬੰਦਗੀ ਕੀਤੀ ਹਨਾ, ਬੈਠੇ ਦਸ ਮਿੰਟ ਗੱਲਾਂ ਬਾਤਾਂ ਕੀਤੀਆਂ।
ਹੂੰ ਹੂੰ ਹੂੰ
ਭਾਈ ਸਾਹਿਬ ਮੈਨੂੰ ਕਹਿੰਦੇ ਵੀ ਦੇਖ ਮਲਿਕ, ਇਹ ਚੀਜ਼ਾਂ ਚੰਗੀਆਂ ਨਹੀਂ।
ਹੂੰ
ਮੈਂ ਕਿਹਾ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਸੀਂ ਹੁਕਮ ਕਰੋ ਕੀ ਕਰਨਾ।
ਹੂੰ
ਮੈਂ ਜੇ ਮਾਫੀ ਮੰਗ ਲਈ ਤਾਂ ਮਤਲਬ ਮੈਂ ਛੋਟਾ ਹੋ ਗਿਆ ਜੀ। ਮਾਫੀ ਮੰਗਣ ਵਾਲਾ ਵੀ ਵੱਡਾ ਹੁੰਦਾ, ਬਖਸ਼ਣ ਵਾਲਾ ਵੀ ਵੱਡਾ ਹੁੰਦਾ। ਜਿਹੜਾ ਬਖਸ਼ਦੇ ਉਦੋਂ ਵੱਡਾ ਕੋਈ ਇਨਸਾਨ ਨਹੀਂ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਸਿਰ ਗੱਦੀ ਤੇ ਬਹਿ ਕੇ ਸਿਰ ਵਗੈਰਾ ਘੁਮਾਉਂਦੇ ਸੀਗੇ?
ਦੇਖੋ ਜੀ, ਸਾਰਾ ਕੁਝ ਹੀ ਹੁੰਦਾ।
ਹੂੰ
ਰੰਗ ਨੂੰ ਦੇਖ ਕੇ ਰੰਗ ਬਦਲ ਜਾਂਦੇ, ਖਰਬੂਜਾ ਨੂੰ ਦੇਖ ਕੇ ਖਰਬੂਜਾ ਵੀ ਚੇਂਜ ਹੋ ਜਾਂਦਾ।
ਹੂੰ
ਠੀਕ ਹੈ ਗੱਲ। ਉਹਨਾਂ ਨੂੰ ਜਿਹੜੀਆਂ ਚੀਜ਼ਾਂ ਨੈਗੇਟਿਵ ਲੱਗੀਆਂ ਆਪਾਂ ਬੰਦ ਕਰਤੀਆਂ, ਫਿਰ ਕਿਹੜਾ ਜੀ ਦੇਖੋ ਕੰਮ ਧੰਦੇ ਰੁਕ ਗਏ, ਚੌਂਕੀਆਂ ਤਾਂ ਫਿਰ ਵੀ ਲੱਗੀ ਜਾਂਦੀਆਂ।
ਹੂੰ ਨਹੀਂ, ਤੁਹਾਨੂੰ ਲੱਗਦਾ ਵੀ ਜੇ ਤੁਸੀਂ ਸਿਰ ਘੁਮਾਉਂਦੇ ਸੀ ਉਹ ਗਲਤ ਕਰ ਰਹੇ ਸੀ ਤੁਸੀਂ?
ਨਹੀਂ, ਗਲਤ ਕਰ ਰਹੇ ਸੀ, ਵਾਕਈ ਗਲਤ ਕਰ ਰਹੇ ਸੀ।
ਤੁਹਾਨੂੰ ਆਪਦਾ ਗਲਤੀ ਦਾ ਅਹਿਸਾਸ ਹੈ?
ਹਾਂ, ਗਲਤ ਕਰ ਰਹੇ ਸੀ।
ਅੱਛਾ, ਤੁਸੀਂ ਮਨਪ੍ਰੀਤ ਸਿੰਘ ਨੇ ਤੁਹਾਨੂੰ ਪ੍ਰੇਰਿਤ ਕੀਤਾ ਤੇ ਤੁਸੀਂ ਉਸ ਗੱਲ ਤੋਂ ਪਾਸੇ ਹਟ ਗਏ। ਉਹ ਕਹਿੰਦੇ ਮਨਪ੍ਰੀਤ ਸਿੰਘ ਸਾਫ਼ ਤੌਰ ਤੇ ਕਹਿੰਦੇ ਜੇ ਕੋਈ ਪਾਠ ਪੂਜਾ ਕਰਦਾ ਸਾਡਾ ਉਹਦੇ ਨਾਲ ਕੋਈ ਵਿਰੋਧ ਨਹੀਂ।
ਹਾਂਜੀ ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਹਾਡਾ ਵਿਵਾਦ ਬਣ ਜਾਂਦਾ ਜਦੋਂ ਤੁਹਾਡਾ ਮਨਪ੍ਰੀਤ ਸਿੰਘ ਨਾਲ ਜਾ ਕੇ ਤੁਸੀਂ ਉਹਨਾਂ ਦੀ ਗੱਲ ਮੰਨਦੇ ਹੋ, ਇਹ ਪਖੰਡ ਤੋਂ ਪਾਸੇ ਹੋ ਜਾਂਦੇ ਆ, ਪਖੰਡ ਛੱਡ ਦਿੰਦੇ ਆ, ਨਾਲ ਤੁਸੀਂ ਵਿਰੋਧ ਵੀ ਕਰਦੇ ਹੋ ਇਸ ਕੰਮ ਵੀ ਨਹੀਂ ਕਰਨਾ ਚਾਹੀਦਾ।
ਜੀ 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 ਜੀ।
ਉਸ ਤੋਂ ਬਾਅਦ ਤੁਹਾਡਾ ਇੱਕ ਸ਼ਿਵਮਨਾਥ ਨਾਲ ਵਿਰੋਧ ਚੱਲਿਆ ਵੀ ਉਹ ਤੁਹਾਡੀ ਭੈਣ ਬਣੀ ਵੀ ਸੀ, ਇੱਥੋਂ ਤੱਕ ਤੁਹਾਡੇ ਤੇ ਕਈ ਤਰ੍ਹਾਂ ਦੇ ਸੰਗੀਨ ਇਲਜ਼ਾਮ ਵੀ ਲਾਏ ਜਾ ਰਹੇ ਆ, ਇਹਨਾਂ ਨੇ ਪੈਸਿਆਂ ਦੀ ਲੁੱਟ ਕੀਤੀ ਹੈ, ਇਹ ਕੀਤਾ, ਉਹ ਕੀ ਮਾਮਲਾ ਸਾਰਾ?
ਜੀ। ਦੇਖੋ ਜੀ, ਉਹ ਤੜਕੇ ਵੀਡੀਓ ਮੇਰੇ ਕੋਲੇ ਆਈ ਹੈ ਜਿਹਦੇ ਵਿੱਚ ਸ਼ਿਵਮ ਕਹਿ ਰਹੀ ਹੈ।
ਜੀ।
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਵੀ ਕਹਿਣਾ ਵੀ ਇਹਦਾ ਭੈਣ ਦਾ ਅੱਖਰ ਨਾ ਲਾਇਓ ਮੂਹਰੇ ਹੁਣ।
ਹੂੰ
ਜਦੋਂ ਉਹਨੇ ਸਾਰੇ ਪਰਦੇ ਚੱਕਤੇ ਤਾਂ ਮੈਂ ਪਿੱਛੇ ਨਹੀਂ ਰਹਿੰਦਾ।
ਹੂੰ
ਸ਼ਿਵਮ ਨੇ ਵੀਡੀਓ ਦੇ ਵਿੱਚ ਆਪਣਾ ਕਿਸੇ ਪੱਤਰਕਾਰ ਨਾਲ ਗੱਲ ਕਰ ਰਹੇ ਆ ਫੋਨ ਤੇ, ਉਹ ਰਿਕਾਰਡਿੰਗ ਵਾਇਰਲ ਹੋਈ।
ਹੂੰ ਹੂੰ
ਸ਼ਿਵਮ ਬੋਲ ਰਹੀ ਹੈ ਵੀ ਮੇਰਾ ਪੱਚੀ ਲੱਖ ਰੁਪਈਆ ਬਾਬਾ ਮਲਕ ਸੇਵਾਦਾਰਾਂ ਤੋਂ ਖਾ ਗਿਆ।
ਹੂੰ
ਮੈਂ ਚੈਲੰਜ ਕਰਦਾ ਸ਼ਿਵਮ ਨੂੰ ਵੀ ਪੱਚੀ ਲੱਖ ਰੁਪਈਆ ਛੱਡ, ਤੂੰ ਮੈਨੂੰ ਵੀਹ ਲੱਖ ਸਾਬਤ ਕਰਾ ਦੇ।
ਹੂੰ
ਜੇ ਉਹਨੇ ਵੀਹ ਸਾਬਤ ਕਰਾਤਾ ਮਹਾਰਾਜ, ਮੈਂ ਚਾਲੀ ਲੱਖ ਰੁਪਈਆ ਦਊਂਗਾ।
ਹੂੰ ਹੈਗੇ ਬਾਬੇ ਕੋਲ ਇੰਨੇ ਪੈਸੇ ਦੇਣ?
ਮੈਂ ਕਹਿਣਾ ਫਿਰ ਲੱਜ ਸ਼ਰਮ ਰੱਖਣ ਨੂੰ ਕੁਛ ਵਿੱਚ ਵੱਟ ਕੇ ਦੇਣਾ ਦੇਵਾਂਗੇ ਮਹਾਰਾਜ।
ਹੂੰ ਅੱਛਾ।
ਬਦਨਾਮੀ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹੂੰ
ਬਦਨਾਮੀ ਪਿੱਛੇ ਤਾਂ ਬੰਦਾ ਖੂਹ 'ਚ ਛਾਲ ਮਾਰ ਜਾਂਦਾ। ਜਿਹੜੇ ਹਿਸਾਬ ਨਾਲ ਸ਼ਿਵਮ ਇਹ ਗੱਲਾਂ ਕਰ ਰਹੀ ਹੈ, ਜੇ ਮੈਂ ਫਾਹਾ ਲੈ ਲਾਂ, ਮੈਨੂੰ ਅਟੈਕ ਹੋ ਜੇ, ਮੇਰੇ ਮਾਂ ਪਿਓ ਨੂੰ ਕੁਛ ਹੋ ਜੇ, ਜ਼ਿੰਮੇਦਾਰ ਹੈਗੀ ਸ਼ਿਵਮ?
ਹੂੰ
ਬੋਲਣ ਤੋਂ ਪਹਿਲਾਂ ਉਹਨੂੰ ਕੁਛ ਸੋਚਣਾ ਚਾਹੀਦਾ ਹੈ। ਵੀ ਉਹ ਮੁੜ ਕੇ ਕਹੇ, ਉਹਨੇ ਇੱਕ ਹੋਰ ਗੱਲ ਆਖੀ ਮੇਰੇ ਕੋਲੇ, ਕਹਿੰਦੀ ਪ੍ਰੂਫ ਪਏ ਆ। ਮੈਂ ਅੱਠ ਵੀਡੀਓ ਪਾਤੀਆਂ ਤੋਂ ਪਹਿਲਾਂ, ਮੈਂ ਪ੍ਰੂਫ ਲਾ ਲਾ ਕੇ ਵੀਡੀਓ ਪਾਈਆਂ ਲੋਕਾਂ ਦਾ, ਜਿਹਨੇ ਸ਼ਿਵਮ ਨੇ ਜਿਨ੍ਹਾਂ ਨਾਲ ਠੱਗੀ ਮਾਰੀ ਉਹਨਾਂ ਦੀਆਂ ਰਿਕਾਰਡਿੰਗਾਂ ਲਾ ਲਾ।
ਹੂੰ ਹੂੰ
ਇੱਕ ਇਹਦਾ ਚੇਲਾ ਭੈਣੀ ਤੋਂ, ਉਹ ਤੋਂ ਦੋ ਲੱਖ ਰੁਪਈਆ ਤੇ ਤੋਲੇ ਦੀ ਚੈਨ ਪਵਾਈ ਇਹਨੇ ਦੀਵਾਨ ਤੇ ਉਹਦੇ ਘਰੇ।
ਜੀ, ਹੂੰ ਅੱਛਾ।
ਉਹਦਾ ਕੰਮ ਨਹੀਂ, ਉਹਨੇ ਮੈਨੂੰ ਅੱਜ ਫੋਨ ਲਾ ਲਿਆ, ਕਹਿੰਦਾ ਵੀ ਮੈਂ ਦੋ ਲੱਖ ਰੁਪਇਆ ਲੈਣਾ, ਤੇ ਉਹਨੂੰ ਸ਼ਿਵਮ ਕਹਿੰਦੇ ਵੀ ਮੈਂ ਜਾਂ ਤਾਂ ਤੈਨੂੰ ਦੋ ਲੱਖ ਰੁਪਇਆ ਦੂੰ ਜਾਂ ਟੂਮਾ ਵਾਪਸ ਕਰੂੰ।
ਹੂੰ ਹੂੰ
ਉਹ ਬੰਦਾ ਵੀਡੀਓ 'ਚ ਬੋਲੀ ਜਾਂਦਾ, ਰਿਕਾਰਡਿੰਗ ਮੇਰੇ ਕੋਲੇ, ਕਹਿੰਦਾ ਭਾਈ ਮਨਪ੍ਰੀਤ ਸਿੰਘ ਤੋਂ ਡਰਦੀ ਨੇ ਮੈਨੂੰ ਫੋਨ ਲਾਇਆ ਵੀ ਮੈਂ ਤੇਰੇ ਜਾਂ ਤਾਂ ਪੈਸੇ ਮੋੜੂੰ ਭਰਾਵਾ, ਕਿਸੇ ਕੋਲੇ ਗੱਲ ਨਾ ਕਰੀਂ, ਤੇ ਜਾਂ ਤੈਨੂੰ ਟੂਮ ਛੱਲਾ ਦਊਂ ਕੋਈ ਜਿਹੜੀ ਤੂੰ ਮੈਨੂੰ ਪਾਈ ਏ।
ਹੂੰ ਹੂੰ ਜੀ।
ਇਹ ਫਿਰ ਗੱਲਾਂ ਜਿਹੜੀ ਆਪਦੇ ਚੇਲਿਆਂ ਨੂੰ ਬਖਸ਼ਦੀ, ਚੱਲ ਮੈਂ ਤਾਂ ਮੂੰਹ ਬੋਲਾ ਭਰਾ ਸੀ ਉਹਦਾ।
ਅੱਛਾ ਬਾਬਾ ਜੀ, ਜਿਹੜੀ ਸ਼ਿਵਮ ਨਾਥ ਆ, ਇਹਨੂੰ ਤੁਸੀਂ ਕ- ਕਿੰਨੇ ਟਾਈਮ ਤੋਂ ਜਾਣਦੇ ਹੋ?
ਦੋ ਮਹੀਨੇ ਤੋਂ ਜੀ।
ਦੋ ਮਹੀਨੇ ਪਹਿਲਾਂ ਤੁਹਾਡੀ ਭੈਣ ਬਣੀ।
ਹਾਂ, ਦੋ ਮਹੀਨੇ ਪਹਿਲਾਂ।
ਅੱਛਾ, ਇੱਕ ਭਾਈ ਮਨਪ੍ਰੀਤ ਸਿੰਘ ਨੇ ਵੀ ਇੱਕ ਵੀਡੀਓ ਆਈ, ਉਹ ਤਾਂ ਇਹ ਕਹਿ ਰਹੇ ਸੀ ਇਹ ਇਹਦੇ ਇਹ ਜੈਂਡਰ ਦਾ ਹੀ ਨਹੀਂ ਪਤਾ ਵੀ ਇਹ ਲੇਡੀਜ਼ ਹੈ ਕਿ ਜੈਂਟਸ ਹੈ।
ਇਹ ਕੁਛ ਨਹੀਂ ਕਹਿ ਸਕਦੇ ਜੀ, ਉਹ ਤਾਂ ਕਦੇ ਕੁਛ ਕਹਿ ਦਿੰਦੇ, ਕਦੇ ਕੁਛ। ਆਪਾਂ ਇਸ ਗੱਲੋਂ ਬਾਹਰ ਆ। ਮੈਨੂੰ ਤਾਂ ਨਾ ਬੰਦਾ ਲੱਗਦੀ ਵਿਚਾਰੀ, ਨਾ ਬੁੜੀ ਲੱਗਦੀ, ਆਪਾਂ ਨੂੰ ਸਿੱਧੀ ਜਿਹੀ ਗੱਲ।
ਅੱਛਾ, ਤੁਹਾਡੇ ਨਾਲ ਸਿਰਫ ਇਸੇ ਗੱਲ ਦੀ ਰੰਜਿਸ਼ ਹੋ ਗਈ ਕਿ ਤੁਸੀਂ ਭਾਈ ਮਨਪ੍ਰੀਤ ਸਿੰਘ ਦੇ?
ਹਾਂ, ਮੈਂ ਦੇਖੋ ਜੀ, ਆਪਾਂ ਸਾਫ ਸੁਥਰੇ ਜਿਹੇ ਬੰਦੇ ਆ, ਨਾ ਤਾਂ ਆਪਾਂ ਕਦੇ ਇਹੋ ਜਿਹਾ ਘਟੀਆ ਕੰਮ ਕੀਤਾ।
ਹੂੰ।
ਇਹਦੇ ਚੇਲੇ ਨੇ ਇਸ ਤੋਂ ਤੀਹ ਹਜ਼ਾਰ ਰੁਪਇਆ ਪਵਾ ਲਿਆ।
ਹੂੰ।
ਮਲੋਟ ਦਾ ਮੈਂ ਨਾਂ ਨਹੀਂ ਲੈਂਦਾ।
ਹੂੰ।
ਕਿਸ ਤੋਂ ਤੀਹ ਹਜ਼ਾਰ ਰੁਪਇਆ ਪਵਾ ਲਿਆ, ਉਦੋਂ ਸ਼ਿਵਮ ਮੇਰੇ ਨਾਲ ਬੋਲਦੀ ਸੀ। ਮੈਂ ਮੇਰੇ ਕੋਲ ਕਿਸੇ ਨੇ ਸਕਰੀਨਸ਼ਾਟ ਪਾਤਾ ਵੀ ਆ ਵੀਰੇ ਬਾਬੇ ਦੇ ਸੇਵਾ ਦਾ ਚੇਲੇ ਨੇ ਤੀਹ ਹਜ਼ਾਰ ਰੁਪਇਆ ਪਵਾ ਲਿਆ ਸਾਡੇ ਤੋਂ, ਸਾਡਾ ਕੰਮ ਨਹੀਂ ਹੋਇਆ।
ਹੂੰ। ਹੂੰ।
ਮੈਂ ਗੱਡੀ ਕਰਾਈ, ਪੰਜ ਮਿੰਟਾਂ 'ਚ ਸ਼ਿਵਮ ਕੋਲੇ ਵੱਜਿਆ ਮੈਂ ਮੋਗੇ।
ਹੂੰ।
ਮੈਂ ਕਿਹਾ ਭੈਣੇ, ਆ ਤੇਰਾ ਚੇਲਾ ਤੇਰੇ ਨਾਲ ਤੇ ਪੈਸੇ ਖਾਈ ਜਾਂਦਾ।
ਹੂੰ।
ਜੇ ਮੇਰੇ ਦਿਲ 'ਚ ਪਾਪ ਹੋਵੇ ਮਹਾਰਾਜ, ਮੈਂ ਕਿਉਂ ਕਹਾਂ?
ਹੂੰ।
ਮੈਂ ਤਾਂ ਅਗਲੇ ਨੂੰ ਕਹਦਾ ਚੱਕ ਦੇ ਫੱਟੇ, ਜਿੰਨਾ ਲੁੱਟੀ ਦਾ ਬਈ ਲੁੱਟ ਲੈ।
ਹੂੰ। ਵੀ ਤੁਸੀਂ ਤਾਂ ਉਹਨੂੰ ਦੱਸਿਆ ਵੀ ਤੇਰੀ ਬਦਨਾਮੀ ਹੋ ਰਹੀ ਹੈ।
ਹਾਂ, ਮੈਂ ਕਿਹਾ ਬਾਈ ਤੇਰੀ ਬਦਨਾਮੀ ਹੋ। ਅੱਛਾ, ਫਿਰ ਇਹ ਫਿਰ ਇਹ ਕਹਿ ਦਿੰਦੀ ਆ, ਮੈਂ ਸਾਈਬਰ ਕ੍ਰਾਈਮ 'ਚ ਤੀਹ ਰਿਪੋਰਟਾਂ ਦਿੱਤੀਆਂ ਵੀ ਬੰਦੇ ਫੜੋ ਜਿਹੜੇ ਮੇਰੇ ਨਾਂ ਤੇ ਪੈਸੇ ਪਵਾ ਰਹੇ।
ਹੂੰ। ਹੂੰ।
ਕੱਲੀ ਇਹੀ ਆ ਗਈ ਵੀ ਇਹਦੇ ਨਾਂ ਤੇ ਸਕੈਨਰ ਪਾਉਂਦੇ ਆ ਲੋਕ, ਬਾਬੇ ਤਾਂ ਹੋਰ ਵੀ ਬਹੁਤ ਆ ਜੀ ਦੁਨੀਆ ਤੇ।
ਤਾਂ ਤੁਸੀਂ ਵੀ ਬਾਬੇ ਤੁਹਾਡੇ ਨਾਲ।
ਮੇਰਾ ਨਾਂ ਨਹੀਂ,
ਹੂੰ, ਬਿਲਕੁਲ।
ਮੇਰੇ ਨਾਲ ਮੇਰੇ ਨਾਂ ਤੇ ਨਹੀਂ ਕੋਈ ਸਕੈਨਰ ਪਾਉਂਦਾ।
ਹੂੰ।
ਬਾਬੇ ਪਾਲੇ ਦਾ ਨਾਮ ਨਹੀਂ।
ਹੂੰ।
ਚਲੋ ਲੱਖ ਭਾਈ ਮਨਪ੍ਰੀਤ ਸਿੰਘ ਜੀ ਨਾਲ ਉਹਦਾ ਵਿਵਾਦ ਚੱਲ ਰਿਹਾ ਪਾਲੇ ਨਾਲ, ਉਹਦੇ ਨਾਂ ਤੇ ਅੱਜ ਤੱਕ ਕਿਸੇ ਨੇ ਪੈਸੇ ਨਹੀਂ ਪਵਾਏ ਬਾਈ ਸਕੈਨਰ 'ਚ।
ਹੂੰ। ਹੂੰ।
ਬਾਬਾ ਬੰਟੀ ਜੀ ਸਾਡੇ ਸਤਿਕਾਰਯੋਗ ਲੁਧਿਆਣੇ ਤੋਂ, ਉਹਨਾਂ ਦੇ ਨਾਂ ਤੇ ਕਿਸੇ ਨੇ ਸਕੈਨਰ 'ਚ ਪੈਸੇ ਨਹੀਂ ਪਵਾਏ। ਇਹ ਇਸੇ ਦੇ ਹੀ ਬੰਦੇ ਛੱਡੇ ਆ।
ਅੱਛਾ, ਦੋ ਮਹੀਨੇ ਪਹਿਲਾਂ ਤੁਸੀਂ ਕਹਿੰਦੇ ਵੀ ਸ਼ਿਵਮ ਨਾਥ ਤੁਹਾਡੇ ਸੰਪਰਕ ਚ ਆਉਂਦੇ ਆ, ਉਹ ਕਿਵੇਂ ਆਉਂਦੇ ਤੁਹਾਡੇ ਸੰਪਰਕ?
ਸੰਪਰਕ 'ਚ ਆਏ ਆ ਜੀ ਉਹ, ਮੈਂ ਚੌਂਕੀ ਤੇ ਗਿਆ ਸੀ ਉਹਨਾਂ ਕੋਲ ਮੋਗੇ ਜਾ ਕੇ ਅਸੀਂ ਬੈਠੇ ਗੱਲਾਂ ਬਾਤਾਂ ਕੀਤੀਆਂ ਤੇ ਭੈਣ ਦਾ ਦੀਵਾਨ ਸੀਗਾ ਮਲੋਟ, ਮਲੋਟ ਦੀਵਾਨ ਸੀਗਾ।
ਜੀ। ਹੂੰ। ਹੂੰ।
ਮੈਂ ਕਿਹਾ ਵੀ ਤੁਸੀਂ ਸਰਕਾਰ ਵੀ ਦਸ ਮਿੰਟ ਸਾਡੇ ਘਰੇ ਜ਼ਰੂਰ ਆਇਓ।
ਹੂੰ।
ਦੇਖੋ ਜੀ, ਜਿਹੜਾ ਬੰਦਾ ਗੱਦੀ ਕਰਦਾ ਉਹ ਇੱਕ ਇੱਕ ਫਕੀਰ ਇੱਕ ਫਕੀਰ ਦਾ ਆਸ਼ਕ ਹੁੰਦਾ।
ਹੂੰ।
ਸਾਨੂੰ ਸਾਡੀ ਜਾਨ ਪਿਆਰੀ ਹੈ, ਤੈਨੂੰ ਤੇਰੀ ਜਾਨ ਪਿਆਰੀ।
ਹੂੰ।
ਮੈਂ ਕਿਹਾ ਵੀ ਤੁਸੀਂ ਦਸ ਮਿੰਟ ਜ਼ਰੂਰ ਘਰੇ ਆਇਓ।
ਹੂੰ।
ਆਈ ਮੇਰੇ ਘਰੇ ਮੇਰੀ ਮਾਂ ਲਵਜੋਤ ਰਾਣੀ, ਮੇਰੀ ਮਾਂ ਨੇ ਚੱਕੀਆਂ ਰੱਖੜੀਆਂ ਤੇ ਸਾਡੇ ਦੋਨਾਂ ਦੇ ਮੂਹਰੇ ਰੱਖਤੀਆਂ।
ਹੂੰ। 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 ਹੂੰ।
ਮੇਰੀ ਮਾਂ ਕਹਿੰਦੀ ਪੁੱਤ ਤੁਸੀਂ ਰਿਸ਼ਤਾ ਪਾਓ, ਸਾਰੀ ਜ਼ਿੰਦਗੀ ਦਾ ਕਬਰਾਂ ਤੱਕ ਨਾਲ ਨਿਭਾਓਗੇ।
ਹੂੰ।
ਸ਼ਿਵਮ ਮਿੰਟ 'ਚ ਹੱਥ ਤੋਂ ਧੋ ਕੇ ਆ ਗਈ, ਕਹਿੰਦੀ ਵੀ ਮੈਂ ਰਿਸ਼ਤਾ ਰੱਖੜੀ ਬੰਨਤੀ ਮੇਰੇ ਤੇ ਦੀਵਾਨ ਤੇ ਚੱਲ ਗਏ ਅਸੀਂ ਰਾਤ ਨੂੰ।
ਹੂੰ।
ਫਿਰ ਇਹਨੇ ਦੀਵਾਨ 'ਚ ਬੋਲਿਆ, ਉਹ ਵੀਡੀਓ ਮੇਰੇ ਕੋਲੇ ਪਈ ਹੈ। ਕਹਿੰਦੀ ਲਓ ਜੀ ਸਾਡਾ ਕਬਰਾਂ ਤੱਕ ਦਾ ਰਿਸ਼ਤਾ ਬਣ ਗਿਆ, ਸਾਰੀ ਸੰਗਤ ਨੂੰ ਸਾਰੇ ਚੇਲਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਮਲਕ ਬਾਬਾ ਮੇਰਾ ਅੱਜ ਤੋਂ ਬਾਅਦ ਭਰਾ।
ਹੂੰ।
ਦੇਖੋ ਫਿਰ ਇੱਕ ਮੇਰੀ ਗੱਲ ਇਹ ਵੀ ਸੁਣਨਾ ਚਾਹੀਏ, ਇਹ ਬੋਲੀ ਹੈ ਭੈਣ ਜੀ ਮੀਡੀਆ 'ਚ, ਆਖੇ ਇਹਦੀ ਮਾਂ ਨੇ ਧੱਕੇ ਨਾਲ ਰਿਸ਼ਤਾ ਬਣਵਾਤਾ, ਮੈਂ ਤਾਂ ਇਹੋ ਜਿਹੇ ਨੂੰ ਭਰਾ ਬਣਾ ਕੇ ਰਾਜੀ ਨਹੀਂ ਵੀ ਤੈਨੂੰ ਭਰਾ ਹੀ ਬਣਾਇਆ, ਤੈਨੂੰ ਐਂ ਤਾਂ ਨਹੀਂ ਕਿਹਾ ਵੀ ਰੰਨ ਬਣ ਜਾ।
ਹੂੰ। ਹੂੰ।
ਇੱਕ ਭੈਣ ਭਰਾ ਦਾ ਰਿਸ਼ਤਾ ਉਹਨੂੰ ਪਤਾ ਹੀ ਨਹੀਂ ਕੀ ਹੁੰਦਾ,
ਪਵਿੱਤਰ ਰਿਸ਼ਤਾ ਹੁੰਦਾ।
ਮੈਨੂੰ ਤੜਕੇ ਵੀਡੀਓ 'ਚ ਬੋਲਦੀ ਆ ਕਿ ਫੁੱਦੂ ਬੰਦਾ, ਇਹੋ ਜਿਹੇ ਨੂੰ ਤਾਂ ਮੈਂ ਕੋਲੇ ਨਹੀਂ ਬਹਿਣ ਦਿੰਦੀ। ਫਿਰ ਮੈਂ ਵੀ ਕਹਤਾ, ਮੈਂ ਕਿਹਾ ਤੂੰ ਆ ਫੁੱਦੂ, ਮੈਂ ਕੋਈ ਤੀਵੀਂ ਰੱਖੀ ਤਾਂ ਮੈਨੂੰ ਸਾਬਤ ਕਰਕੇ ਖਿਲਾ, ਜਿਹੜਾ ਤੂੰ ਰੱਖਿਆ ਬੰਦਾ ਉਹ ਮੈਂ ਸਾਬਤ ਕਰ ਦੂੰ, ਨਾਲੇ ਤੇਰੇ ਨਾਲ ਰਹਿੰਦਾ ਚੌਵੀ ਘੰਟੇ।
ਹੂੰ।
ਹੱਦ ਟਪਾਤੀ ਨਾ ਸਾਰੀ।
ਹੂੰ।
ਇਹੀ ਚਾਹੁੰਦੀ ਸੀ ਇਹ। ਇਹ ਜਿੰਨਾ ਚਿਰ ਇਹਦੇ ਹੱਡ ਤੇ ਵੱਜਣੀਆਂ ਨਹੀਂ ਸੀ, ਇਹਨੇ ਟਿਕਣਾ ਹੀ ਨਹੀਂ ਸੀ। ਠੀਕ ਹੈ, ਨਿਹੰਗਾਂ ਸਿੰਘਾਂ ਬਾਈਆਂ ਤੋਂ ਸਾਡੇ ਮਨਪ੍ਰੀਤ ਖਾਲਸਿਆਂ ਦੇ ਕੋਲੇ ਪ੍ਰੂਫ ਤਾਂ ਸੀਗੇ, ਪਰ ਉਹ ਕਿਸੇ ਦੇ ਮੂਹਰੇ ਨਹੀਂ ਲੈ ਕੇ ਆਏ। ਚਲੋ ਉਹਨਾਂ ਦੀ ਕੋਈ ਰਜ਼ਾ ਹੋਊਗੀ, ਪਰ ਮੇਰੇ ਕੋਲ ਤਾਂ ਜਿਹੜੇ ਆਉਣਗੇ ਜੀ, ਮੈਂ ਤਾਂ ਚੱਠਾ ਹੁਣ ਸਾਹਮਣੇ ਰੱਖੂੰਗਾ। ਜਿਹੜਾ ਵੀ ਕੋਈ ਕੁਝ ਵੀ ਭੇਜੇ, ਆਪਾਂ ਤਾਂ ਚੜਾ ਦੇਣਾ ਨੈਟ ਤੇ, ਬਾਅਦ ਚ ਹੁੰਦੀ ਵੇਖ।
ਅੱਛਾ, ਸ਼ਿਵਨਾਥ ਦੇ ਨਾਂ ਤੇ ਤੁਸੀਂ ਕਹਿੰਦੇ ਵੀ ਬੜੇ ਪੈਸੇ ਲੋਕਾਂ ਨੂੰ ਠੱਗੀ ਵੱਜ ਰਹੀ ਹੈ, ਕੀ ਇਹਦੇ 'ਚ ਕੋਈ ਕਰਾਮਾਤ ਹੈਗੀ ਹੈ ਜਾਂ ਕੋਈ ਦਿਖਾਉਂਦੇ ਕੋਈ ਜਾਂ ਲੋਕਾਂ?
ਦੇਖੋ ਜੀ, ਕਰਾਮਾਤ ਤਾਂ ਹੈਗੀ, ਆਪਾਂ ਝੂਠ ਨਹੀਂ ਮਾਰਦੇ।
ਹੂੰ।
ਮੈਂ ਖੁਦ ਉੱਥੇ ਬੰਦੇ ਰਾਜੀ ਹੁੰਦੇ ਦੇਖੇ।
ਹੂੰ।
ਮੈਂ ਨਹੀਂ ਇਹਦੇ ਵਾਂਗੂ ਕਹਿੰਦਾ ਵੀ ਉਹਦੇ 'ਚ ਕੱਖ ਨਹੀਂ।
ਹੂੰ।
ਇਹਨੇ ਮੈਨੂੰ ਸਿੱਧਾ ਕਹਦਾ ਬਾਈ ਜੀ ਤੜਕੇ, ਕਹਿੰਦੀ ਮਾਲਕ ਬਾਬਾ ਫੁੱਦੂ ਬੰਦਾ, ਇਹਦੇ 'ਚ ਕੱਖ ਨਹੀਂ, ਇਹਨੂੰ ਆਉਂਦਾ ਕੱਖ ਨਹੀਂ, ਇਹਨੂੰ ਜੋ ਨਹੀਂ ਆਉਂਦਾ।
ਹੂੰ। ਹੂੰ।
ਇੰਨੀ ਦੁਨੀਆ ਉਹਦੇ ਕੋਲੇ ਆਉਂਦੀ ਹੈ, ਕਿਸੇ ਗੱਲ ਤੋਂ ਹੀ ਆਉਂਦੀ ਹੈ।
ਹੂੰ।
ਠੀਕ ਹੈ, ਜਦੋਂ ਗੁਰੂ ਦੀਆਂ ਫੌਜਾਂ ਬਾਬਾ ਜੀ, ਉਹਨਾਂ ਕੋਲੇ ਅਥਾਰਟੀ ਹੈ, ਉਹਨਾਂ ਨੂੰ ਕੋਈ ਚੀਜ਼ ਨਹੀਂ ਚੰਗੀ ਲੱਗੀ। ਜੇ ਇਹ ਸ਼ਿਵਮ ਨਾਥ ਦੇ ਕਰਕੇ ਬਾਬਾ ਜੀ ਸਾਰੇ ਬਾਬਿਆਂ ਦੀ ਰੇਲ ਬਣੀ ਹੈ।
ਹੂੰ।
ਤੁਸੀਂ ਆਪ ਸਿਆਣੇ ਹੋ, ਸਭ ਤੋਂ ਪਹਿਲਾਂ ਮੁੱਦਾ ਕਿਹਦਾ ਚੱਕਿਆ ਗਿਆ ਸੀ?
ਸ਼ਿਵਨਾਥ ਦਾ।
ਸ਼ਿਵਮ ਨਾਥ ਦਾ। ਜੇ ਇਹ ਖਾਲਸਿਆਂ ਦੇ ਮੂਹਰੇ ਆ ਕੇ ਕਹਿ ਦਿੰਦੀ ਵੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਮੈਂ ਸ਼ਿਵਮ ਨਾਥ, ਸਾਡੀਆਂ ਸਿਗਰਟਾਂ ਬੀੜੀਆਂ ਪੀਣੀਆਂ, ਸਾਡੇ ਸਿਰ ਘੁੱਕਦੇ, ਜੇ ਨਿਹੰਗਾਂ ਸਿੰਘਾਂ ਨੂੰ ਨਹੀਂ ਪਸੰਦ ਭਾਈ ਅਸੀਂ ਕਾਹਨੂੰ ਨਹੀਂ ਕਰਦੇ। ਇੱਕ ਵੀ ਬਾਬੇ ਤੇ ਗੱਲ ਆ ਜਾਂਦੀ, ਆਪਾਂ ਜੁੱਤੀ 'ਚ ਪਾਣੀ ਪੀ ਲੈਂਦੇ।
ਹੂੰ।
ਇਹਨੇ ਮਾਫੀ ਨਹੀਂ ਮੰਗੀ ਤੇ ਸਾਡੇ ਭਾਈ ਸਾਹਿਬਾਂ ਨੇ ਚੱਕ ਤੇ ਡੱਡੇ ਫਿਰ ਸਾਰੇ ਰਗੜੇ ਗਏ।
ਆ ਮਤਲਬ ਸਿਗਰਟਾਂ ਬੀੜੀਆਂ ਪੀ ਕੇ ਜਦੋਂ ਇਹ ਕੰਮ, ਉਹਦੇ ਨਾਲ ਕੀ ਲੋਕਾਂ ਦਾ ਭਲਾ ਹੋਣਾ, ਨਸ਼ੇ ਨਾਲ ਕੀ ਭਲਾ ਹੋਣਾ ਕਿਸੇ ਦਾ?
ਨਹੀਂ, ਆਪਾਂ ਦੇਖੋ ਅਗਲੇ ਦਾ ਸਰੂਰ ਹੈ ਜੀ, ਉਹਨੇ ਕੋਈ ਅੰਮ੍ਰਿਤ ਨਹੀਂ ਛਕਿਆ, ਸਿਗਰਟ ਬੀੜੀ ਤਾਂ ਦੇਖੋ ਅਗਲਾ ਆਪਦੇ ਰਜਾ ਨੂੰ ਪੀਂਦਾ, ਆਪਦੀ ਸਿਹਤ ਨੂੰ ਪੀਂਦਾ।
ਨਹੀਂ, ਕੋਈ ਅੰਮ੍ਰਿਤ ਨਹੀਂ, ਮਤਲਬ ਵੀ ਨਸ਼ਾ ਤਾਂ ਮਾੜੀ ਚੀਜ਼ ਹੀ ਹੈ ਨਾ।
ਨਹੀਂ, ਉਹ ਦੇਖੋ ਅਗਲਾ ਆਪਦੀ ਸਿਹਤ ਤੇ ਪੀਂਦਾ, ਆਪਾਂ ਹੁਣ ਉਹਨੂੰ ਕੀ ਕਹਿ ਸਕਦੇ ਹਾਂ ਹਨਾ।
ਹੂੰ। ਹੂੰ।
ਆਪਾਂ ਜੇ ਤਾਂ ਹੁਣ ਤਾਂ ਉਹਨੇ ਚਲੋ ਰਿਸ਼ਤਾ ਹੀ ਤੋੜਤਾ।
ਅੱਛਾ, ਦੋ ਦੋ ਮਹੀਨੇ ਪਹਿਲਾਂ ਤੁਹਾਡਾ ਭੈਣ ਭਰਾ ਦਾ ਰਿਸ਼ਤਾ ਸਿਵਿਆਂ ਤਿੱਕਰ, ਕਬਰਾਂ ਤਿੱਕਰ ਜਾਣ ਦਾ, ਤੇ ਦੋ ਮਹੀਨੇ ਤੁਹਾਡਾ ਰਿਸ਼ਤਾ ਖਤਮ ਹੋ ਗਿਆ।
ਬਹੁਤ ਕਲੋਜ਼ ਸੀਗਾ ਜੀ, ਬਹੁਤ ਕਲੋਜ਼। ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਚਾਣ ਚੱਕ ਮੇਰੇ ਘਰੇ ਆ ਕੇ ਮੈਨੂੰ ਸਰਪ੍ਰਾਈਜ਼ ਦਿੰਦੀ ਰਹੀ ਆ।
ਹੂੰ।
ਇੱਥੇ ਗਲੀ ਦੇ ਮੋੜ ਤੇ ਆ ਕੇ ਮੈਨੂੰ ਕਹਿੰਦੇ ਸੀ ਵੀਰੇ ਮੈਂ ਆ ਗਈ, ਬਿਸਮਿੱਲਾ ਭੈਣੇ ਜੀ ਆਇਆ।
ਹੂੰ। ਹੂੰ।
ਹੁਣ ਇਸ ਤੋਂ ਬਾਅਦ ਕੀ ਕਰ ਸਕਦੇ ਹਾਂ ਮਹਾਰਾਜ, ਮੇਰੀ ਜਿੰਨੀ ਕੁ ਔਕਾਤ ਆ, ਆਪਾਂ ਉਹਨਾਂ ਕੁ ਬੰਦੇ ਤੱਕ ਨਿਭਦੇ ਹੁੰਦੇ।
ਫਿਰ ਉਹਨਾਂ ਨੂੰ ਗੁੱਸਾ ਇਹੀ ਹੈ ਵੀ ਭਾਈ ਮਨਪ੍ਰੀਤ ਸਿੰਘ ਕਰਕੇ ਵੀ ਸਾਡਾ ਕੰਮ ਠੱਪ ਹੁੰਦਾ ਤੇ
ਗੁੱਸਾ ਮੈਨੂੰ ਕਹਿੰਦੀ ਤੂੰ ਐਂ ਕਹਿਣਾ ਸੀ ਉੱਥੇ ਮਨਪ੍ਰੀਤ ਖਾਲਸੇ ਕੋਲੇ ਖੜ ਕੇ ਵੀ ਮੈਂ ਸ਼ਿਵਮਨਾਥ ਨੂੰ ਲੈ ਕੇ ਆਉਂਗਾ, ਉਹ ਵੀ ਮਾਫੀ ਮੰਗੂਗੀ। ਮੈਂ ਕਿਹਾ ਐਡੀ ਤੂੰ ਸੱਚੀ ਸਵਿਤਰੀ, ਮੈਨੂੰ ਪਤਾ ਤੂੰ ਮੇਰੇ ਕਹਤੇ ਵਗ ਜਾਂਦੀ।
ਹੂੰ।
ਇਹਨੂੰ ਉਂਗਲਾਂ ਵਾਲੇ ਨਹੀਂ ਟਿਕਣ ਦਿੰਦੇ।
ਹੂੰ।
ਇਹ ਕਹਿੰਦੀ ਸਾਰਾ ਮੋਗਾ ਮੇਰੇ ਨਾਲ ਆ। ਮੈਂ ਕਹਿੰਦਾ ਮੋਗੇ ਚੋਂ ਮੈਂ ਸੌ ਬੰਦਾ ਕੱਢ ਦੂੰ ਜਿਹੜਾ ਇਹਦੇ ਖਿਲਾਫ ਆ। ਤੜਕੇ ਤੋਂ ਲੈ ਕੇ ਆਥਣ ਤੱਕ ਮੈਨੂੰ ਆ ਮੋਗੇ ਤੋਂ ਹੀ ਫੋਨ ਆਉਂਦੇ ਆ, ਦੇ ਤੇਰੇ ਦੀ ਲੈ ਤੇਰੇ ਦੀ, ਦੇ ਤੇਰੇ ਲੈ ਵੀ ਅਸੀਂ ਜਾਣਦੇ ਇਹਨੂੰ ਕਿੱਡੇ ਪਾਣੀ ਚ ਹੈ।
ਹੂੰ। ਨਹੀਂ, ਤੁਸੀਂ ਦੋਨਾਂ ਧਿਰਾਂ ਨੇ ਮੀਡੀਆ ਚ ਆਉਣ ਤੋਂ ਪਹਿਲਾਂ ਕੋਈ ਆਪਸ ਚ ਬੈਠ ਕੇ ਕੋਈ ਸੁਲ੍ਹਾ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਜੀ ਨਹੀਂ, ਉਹਨੂੰ ਉਹਨੂੰ ਕਰਨੀ ਚਾਹੀਦੀ ਸੀ।
ਹੂੰ।
ਮੇਰੀ ਵੱਡੀ ਭੈਣ ਆ, ਚਲੋ ਲੱਖ ਲੜਾਈ ਹੋ ਗਈ, ਜੇ ਉਹਨੂੰ ਕਿਸੇ ਨੇ ਕਹਿਤਾ ਵੀ ਮਾਲਕ ਨੇ ਤੇਰੇ ਨਾਲ ਤੇ ਪੈਸੇ ਪਵਾ ਲਏ, ਘਰੇ ਆ ਕੇ ਮੇਰੇ ਸੌ ਜੂਤ ਮਾਰਦੀ ਸਿਰ 'ਚ ਵੀ ਵੀਰੇ ਆ ਤੇਰੀ ਘਟੀਆ ਗੱਲ ਹੈ।
ਹੂੰ। ਹੂੰ।
ਮੈਂ ਕੀ ਕਹਿ ਦੇਣਾ?
ਹੂੰ। ਤੁਸੀਂ ਪਵਾਏ ਆ ਪੈਸੇ?
ਮੈਂ ਕਹਿੰਦਾ ਸਾਬਤ ਕਰੇ, ਜਿਵੇਂ ਮੈਂ ਅੱਠ ਵੀਡੀਓ ਪਾਤੀਆਂ, ਇਹ ਪਾਵੇ ਵੀਡੀਓ।
ਹੂੰ। ਹੂੰ। ਕੋਈ ਪੈਸੇ ਲੈਣ ਵਾਲੀ ਤੁਸੀਂ ਅੱਠ ਪਾਤੀਆਂ ਵੀਡੀਓ।
ਹਾਂ, ਜਿੰਨਾ ਜਿੰਨਾ ਤੋਂ ਪੈਸੇ ਲੈਤੇ ਨੇ ਮੈਂ ਅੱਠ ਵੀਡੀਓ ਪਾਤੀਆਂ।
ਅੱਛਾ, ਤੁਹਾਡੇ ਇਸ ਵਿਵਾਦ ਦੇ ਦੌਰਾਨ ਹੀ ਤੁਸੀਂ ਇੱਕ ਪੱਤਰਕਾਰ ਤੇ ਵੀ ਉਂਗਲ ਚੁੱਕੀ ਕਿ ਉਹ ਪੱਤਰਕਾਰ।
ਹੂੰ ਉਹ ਤਾਂ ਬਿਨਾਂ ਮਤਲਬ ਤੋਂ ਦੇਖੋ ਜੀ ਆਪਣੇ ਥੰਬਲ ਯੂਜ਼ ਕਰ ਰਿਹਾ। ਮੈਂ ਤਾਂ ਫੋਟੋ ਪਿੱਛੇ ਲੜਿਆ ਸੀ ਵੀ ਸ਼ਿਵਮ ਨਾਥ ਦੀ ਵੀਡੀਓ ਤੇ ਮੇਰੀ ਫੋਟੋ ਨਾ ਲਾਈ ਜਾਵੇ।
ਹੂੰ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਦੋਂ ਅਗਲੀ ਕਹੀ ਜਾਂਦੀ ਹੈ ਵੀ ਗੱਦੀ ਤੋਂ ਮੇਰੀਆਂ ਫੋਟੋਆਂ ਪੜਦੇ, ਫਿਰ ਮੇਰੀਆਂ ਫੋਟੋਆਂ ਕਿਉਂ ਲੱਗ ਰਹੀਆਂ?
ਨਹੀਂ, ਉਹ ਤਾਂ ਪੱਤਰਕਾਰ ਨੇ ਤਾਂ ਚਲੋ ਖਬਰ ਲਾਉਣੀ ਆ ਉਹਨਾਂ ਦਾ, ਫਿਰ ਪੱਤਰਕਾਰ ਤੇ ਕੀ ਦੋਸ਼?
ਉਹ ਫਿਰ ਖਬਰ ਲਾਉਣੀ ਮਾਰਾ ਕਿਸੇ ਢਹਿ ਸਿੰਘ ਦੀ ਲਾਵੇ। ਹੁਣ ਇੱਕ ਨੇ ਲਿਖਤਾ ਕਿ ਸ਼ਿਵਮ ਨਾਥ ਨੇ ਬਣਾਈ ਮਲਕ ਬਾਬੇ ਦੀ ਰੇਲ।
ਹੂੰ।
ਮੈਂ ਰੱਬ ਤੋਂ ਤੇ ਮੇਰੇ ਪਿਓ ਤੋਂ ਡਰਦਾ ਮਹਾਰਾਜ, ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ, ਮੈਨੂੰ ਦੋ ਹੀ ਬੰਦਿਆਂ ਦਾ, ਤੀਜੇ ਤੋਂ ਮੈਂ ਡਰਦਾ ਨਹੀਂ।
ਹੂੰ ਹੂੰ
ਰੇਲ ਬਣਾਉਣ ਵਾਲਾ ਤਾਂ ਮੇਰੇ ਜੰਮੇ ਨਹੀਂ ਕੋਈ।
ਹੂੰ ਹੂੰ
ਕਿਉਂ? ਬੰਦੇ ਨੂੰ ਬੰਦਾ ਪਰਖਦਾ, ਜਨਾਨੀ ਨੂੰ ਜਨਾਨੀ ਪਰਖਦੀ ਹੈ।
ਹੂੰ ਹੂੰ
ਸਮਝਦਾਰ ਹੋ ਤੁਸੀਂ।
ਹੂੰ ਨਹੀਂ, ਫਿਰ ਉਹ ਪੱਤਰਕਾਰ ਨਾਲ ਤੁਹਾਨੂੰ ਇੰਨਾ ਗੁੱਸਾ ਕੀ ਆਇਆ ਕਿ ਕੋਈ ਪੱਤਰਕਾਰ ਨਾਲ ਕੋਈ ਨਿੱਜੀ ਥੋੜੀ ਦੋਸਤੀ ਸੀ ਜਾਂ
ਪੱਤਰਕਾਰ ਨੇ ਮਹਾਰਾਜ ਥੰਬਲ ਹੀ ਇਹੋ ਜਿਹਾ ਬਣਾਇਆ, ਮੇਰਾ ਪਾਰਾ ਵੱਧ ਗਿਆ, ਮੈਂ ਵੀਡੀਓ ਪਾਤੀ ਉਹਦੀ।
ਹੂੰ
ਉਹਨੇ ਉੱਪਰ ਲਿਖਦਾ ਕਿ ਸ਼ਿਵਮ ਬਾਬੇ ਨੇ ਬਣਾਈ ਮਲਕ ਬਾਬੇ ਦੀ ਰੇਲ, ਮਲਕ ਬਾਬਾ ਸਿਰੇ ਦਾ ਠੱਗ।
ਹੂੰ
ਕਿਸੇ ਦੀ ਵੀਡੀਓ ਚਲਾਉਣ ਪਿੱਛੇ ਯਾਰ ਤੁਸੀਂ ਆਪਦੇ ਵਿਊਆਂ ਦੀ ਖਾਤਰ ਅਗਲੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਹੋ।
ਹੂੰ ਨਹੀਂ, ਵੀਡੀਓ ਪਾਉਣ ਤੋਂ ਪਹਿਲਾਂ ਤੁਸੀਂ ਉਹ ਪੱਤਰਕਾਰ ਨਾਲ ਸੰਪਰਕ ਨਹੀਂ ਕੀਤਾ ਵੀ ਤੁਸੀਂ ਭਾਈ ਆ ਮੇਰਾ ਕਿਉਂ ਲਾਇਆ ਥੰਬਨੇਲ?
ਇਹ ਵੀ ਪਖੰਡ ਹੈ ਜੀ ਇੱਕ ਤਰ੍ਹਾਂ ਦਾ। ਉਹ ਕਰੇ, ਮੇਰਾ ਤਾਂ ਫੋਨ ਨਹੀਂ ਚੱਕਦਾ।
ਅੱਛਾ।
ਇਹ ਵੀ ਪਖੰਡ ਹੈ ਇੱਕ ਤਰ੍ਹਾਂ ਦਾ, ਕਿਸੇ ਦੀ ਹੋਰ ਗੱਲ ਨੂੰ ਹੋਰ ਬਣਾ ਕੇ ਵੀਡੀਓ ਪਾਉਣੀ, ਇਹਨੂੰ ਵੀ ਪਖੰਡ ਕਹਿ ਦਿੰਦੇ।
ਅੱਛਾ। ਹੂੰ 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 ਹੂੰ
ਇਹ ਪੁਰਾਣੇ ਬਜ਼ੁਰਗਾਂ ਦਾ ਲਫ਼ਜ਼ ਹੈ ਪਖੰਡ।
ਹੂੰ ਮਤਲਬ ਮੀਡੀਆ 'ਚ ਵੀ ਕਿ ਗੱਲ ਕੁਝ ਹੋਰ ਹੁੰਦੀ ਹੈ, ਥੰਬਨੇਲ ਕੁਝ ਹੋਰ ਲਾ ਦਿੱਤਾ ਜਾਂਦਾ, ਉਹ ਲਾ ਕੇ
ਨਾ ਤੇ ਹੋਰ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਪਤਾ ਹੀ ਹੈ ਮਹਾਰਾਜ, ਐਡੀ ਕੁ ਗੱਲ ਨੂੰ ਐਡੀ ਕਰਨ ਵਾਲੇ।
ਹੂੰ ਗੱਲ ਵਧਾ ਦਿੰਦੇ।
ਹਾਂ, ਫਿਰ ਮੈਨੂੰ ਵੀਡੀਓ 'ਚ ਕਹਿੰਦੀ ਹੈ ਤੇਰਾ ਪਟਾਕਾ ਪੈ ਜਾਣਾ ਸ਼ਿਵਮ ਨਾਥ,
ਤੇ ਹੂੰ ਹੂੰ ਹੂੰ
ਰੱਬ ਨਾ ਪਵਾਵੇ। ਮੈਂ ਮੈਂ ਵੀਡੀਓ ਪਾਈਆਂ ਤੁਸੀਂ।
ਨਹੀਂ, ਸ਼ਰਾਬ ਦੇ ਰਹੀ ਹੈ ਤੁਹਾਨੂੰ?
ਹਾਂ, ਸਾਰਿਆਂ ਨੂੰ ਦਿੰਦੀ ਹੈ ਜੀ ਉਹ ਤਾਂ।
ਸ਼ਰਾਬ ਦੇ ਰਹੀ ਹੈ? ਅੱਛਾ।
ਚਲਾ ਮੇਰਾ ਤੁਸੀਂ ਵੀਡੀਓ ਸੰਗਤ ਜੀ ਵੀ ਇੰਸਟਾ ਤੇ ਖੋਲ ਕੇ ਦੇਖੋ, ਮੈਂ ਕੁਛ ਨਹੀਂ ਉਹਦੇ ਚ ਕਹਿ ਰਿਹਾ ਸ਼ਿਵਮ ਨਾਥ ਨੂੰ, ਜੋ ਕੁਛ ਕਹਿ ਰਹੀ ਹੈ, ਜਿਹੜੀ ਰਿਕਾਰਡਿੰਗ ਪਿੱਛੇ ਚੱਲ ਰਹੀ ਹੈ ਉਹ ਧਿਆਨ ਨਾਲ ਸੁਣੋ।
ਹੂੰ ਹੂੰ
ਰਿਕਾਰਡਿੰਗ 'ਚ ਸੰਗਤ ਹੀ ਕਹਿ ਰਹੀ ਹੈ
ਹੂੰ
ਵੀ ਚੀਜ਼ ਛੱਡ ਦੂੰ।
ਨਹੀਂ, ਲੋਕ ਕਿੰਨੇ ਕੁ ਆ ਰਹੇ ਤੁਹਾਡੇ ਕੋਲੇ ਜਿੰਨੇ ਕਹਿ ਰਹੇ ਸ਼ਿਵਮ ਨਾਥ ਨੇ ਸਾਡੇ ਨਾਲ ਗਲਤ ਕੀਤਾ?
ਵਾਧੂ ਜੀ ਵਾਧੂ। ਐਤਵਾਰ ਨੂੰ ਜਿਹੜੀ ਕਾਨਫਰੰਸ ਕਰਨੀ ਹੈ, ਕਾਨਫਰੰਸ ਦੇ ਵਿੱਚ ਘੱਟ ਤੋਂ ਘੱਟ ਮੇਰੇ ਕੋਲ ਪੰਜਾਹ ਸੱਠ ਬੰਦੇ ਬੁੜੀਆਂ ਆ ਰਹੇ ਜਿਨ੍ਹਾਂ ਤੋਂ ਪੈਸੇ ਖਾਦੇ ਆ।
ਹੂੰ ਕਿੱਥੇ ਕਿੱਥੇ ਹੋ ਰਹੀ ਹੈ ਕਾਨਫਰੰਸ ਤੁਹਾਡੀ?
ਕਾਨਫਰੰਸ ਆਪਣੀ ਬਠਿੰਡੇ।
ਬਠਿੰਡੇ।
ਹਾਂ, ਮੈਂ ਨਹੀਂ ਨਹੀਂ ਮੈਂ ਕਰ ਰਿਹਾ।
ਭਾਈ ਮਨਪ੍ਰੀਤ ਸਿੰਘ ਕਰ ਰਹੇ ਕਿ ਤੁਸੀਂ ਕਰ ਰਹੇ ਹੋ? ਅੱਛਾ,
ਹਾਂ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਜ਼ਰੂਰ ਆਇਓ।
ਨਹੀਂ, ਜ਼ਰੂਰ ਆਵਾਂਗੇ। ਕਿੱਥੇ ਬਠਿੰਡੇ ਕਿਸ ਜਗ੍ਹਾ ਤੇ ਰੱਖੀ ਹੈ ਤੁਹਾਡੀ?
ਬਠਿੰਡੇ ਆਪਣਾ ਗੁਰੂ ਨਾਨਕ ਨਗਰ, ਸ਼੍ਰੀ ਗੁਰੂ ਨਾਨਕ ਨਗਰ, ਦੋ ਨੰਬਰ ਗਲੀ, ਮੁਲਤਾਨੀਆ ਰੋਡ, ਬਠਿੰਡਾ।
ਠੀਕ ਹੈ, ਇੱਥੇ ਰੱਖੀ ਹੈ।
ਹੁਣ ਮੈਂ ਚੌਂਕੀ ਲਾਉਣਾ ਮਹਾਰਾਜ, ਮੰਗਲਵਾਰ ਤੇ ਸ਼ਨੀਵਾਰ ਦੀ ਮੇਰੇ ਚੌਂਕੀ ਹੁੰਦੀ।
ਹੂੰ ਹੂੰ
ਆਪਾਂ ਹੁਣ ਵੀ ਚੌਂਕੀ ਲਾਈ ਜਾਂਦੇ, ਮੈਂ ਮਾਫੀ ਮੰਗੀ, ਮੈਂ ਫਿਰ ਵੀ ਚੌਂਕੀ ਲਾਈ ਜਾਂਦਾ, ਪਰ ਮੈਨੂੰ ਜਿਹੜੀਆਂ ਗੱਲਾਂ ਤੋਂ ਰੋਕਤਾ ਮਹਾਰਾਜ, ਮੈਂ ਰੁਕਿਆ।
ਹੂੰ ਹੂੰ ਹੂੰ
ਤੁਸੀਂ ਮੇਰੀ ਕੋਈ ਵੀਡੀਓ ਦਿਖਾ ਦਿਓ ਪਾਉਣ ਲਾਉਂਦੇ ਦੀ, ਸਿਰ ਲਾਉਂਦੇ ਦੀ, ਆਪਾਂ ਆਪ ਮੈਂ ਆਪਦੇ ਆਪ ਨੂੰ ਫੈਰ ਮਾਰ ਲੂੰਗਾ।
ਹੂੰ ਹੂੰ
ਹਾਂ, ਜੇ ਕੋਈ ਪੁਰਾਣੀ ਮੇਰੀ ਵੀਡੀਓ ਚੱਕ ਕੇ ਪਾ ਦੇ ਤਾਂ ਰੱਬ ਸਾਂਭੇ ਉਹਨੂੰ।
ਹੂੰ ਉਹ ਜੋ ਪਹਿਲਾਂ ਕੁਝ ਹੋਇਆ ਉਹ ਉਹ ਤੋਂ ਪਾਸੇ ਹੋ ਜਾਓ।
ਹਾਂ,
ਅੱਛਾ, ਤੁਹਾਡਾ ਇਸ ਮਾਮਲੇ 'ਚ ਜਿਹੜੇ ਜਿਹੜੇ ਜਿੰਨੇ ਵੀ ਚੇਲੇ ਆ, ਬ- ਬਾਬੇ ਆ ਜਿਹੜੇ ਕੰਮ ਕਰਦੇ ਆ ਪੁੱਛਾਂ ਦੇਣ ਵਾਲਾ, ਉਹ ਤੁਹਾਡੇ ਫਿਰ ਨਾਲ ਖੜੇ ਆ ਕਿ ਹੱਕ ਖਿਲਾਫ ਗਏ ਆ ਤੁਹਾਡੇ?
ਦੇਖੋ ਸਾਰੇ ਨਹੀਂ, ਮੈਂ ਕੁਝ ਕੁ ਸ਼ਖਸਾਂ ਦੇ ਨਾਮ ਲਵਾਂਗਾ ਜਿਹੜੇ ਮੇਰੇ ਨਾਲ, ਬਾਕੀ ਤਾਂ ਸਾਰੇ ਖਿਲਾਫ ਹੋਏ ਪਏ ਆ।
ਹੂੰ ਹੂੰ
ਸਭ ਤੋਂ ਪਹਿਲਾਂ ਮੇਰਾ ਗੁਰੂ ਵਿੱਕੀ ਸਾਈਂ ਜੀ ਮਾਨਸਾ, ਦੂਜੇ ਨੰਬਰ ਤੇ ਰਾਜਾ ਚਿਸ਼ਤੀ ਜੀ ਮੋਗੇ ਵਾਲੇ, ਸੂਫੀ ਇਨਕਲਾਬ ਗਰੁੱਪ ਤੋਂ ਸਾਡੇ ਬੜੇ ਸਤਿਕਾਰਯੋਗ ਬਾਬਾ ਸ਼ੋਕੀ ਸ਼ਾਹ ਜੀ ਔਰ ਸਾਡੇ ਰਹਿਮਾਨ ਕਾਦਰੀ ਜੀ, ਉਹ ਮੇਰੇ ਨਾਲ ਨੇ।
ਹੂੰ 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 ਹੂੰ
ਬਾਬਾ ਸਾਗਰ ਜੀ ਬਠਿੰਡੇ ਤੋਂ, ਉਹ ਮੇਰੇ ਨਾਲ, ਤੇ ਬਾਬਾ ਗੋਰਾ ਜੀ ਵੈਲਫੇਅਰ ਸੁਸਾਇਟੀ ਖਵਾਜਾ ਗਰੀਬ ਨਵਾਜ਼ ਟਰਸਟ ਤੋਂ ਬਾਬਾ ਗੋਰਾ ਜੀ ਤੇ ਆਉਣੇ ਵਾਲੇ, ਉਹ ਮੇਰੇ ਨਾਲ।
ਹੂੰ
ਹੋਰ ਨਹੀਂ ਆਪਾਂ ਕਿਸੇ ਦਾ ਨਾਂ ਲੈਂਦੇ, ਸਭ ਖਿਲਾਫ ਆ ਜੀ ਆਪਾਂ।
ਹੂੰ ਅੱਛਾ, ਉਹਨਾਂ ਨੂੰ ਲੱਗਦਾ ਵੀ ਸਾਡੀਆਂ ਇਹ ਦੁਕਾਨਦਾਰੀਆਂ ਬੰਦ ਹੋ ਰਹੀਆਂ ਬਾਬਿਆਂ ਨੂੰ ਦੂਜਿਆਂ ਨੂੰ।
ਹੂੰ ਬੰਦ ਸਾਰੇ ਕੱਢੋ ਵੱਡੇ, ਸਾਰੇ ਮੇਰੇ ਤੇ ਐਂ ਗੁੱਸਾ ਕਰੀ ਬੈਠੇ ਆ ਵੀ ਮਲਕ ਨੇ ਐਂ ਕਿਉਂ ਕਹਿਤਾ ਵੀ ਇਹ ਪਖੰਡ ਹੈ।
ਹੂੰ
ਮਲਕ ਬਾਬੇ ਨੇ ਐ ਕਹਿਤਾ ਵੀ ਇਹ ਪਖੰਡ ਆ। ਮੈਂ ਕਿਹਾ ਯਾਰ ਮੈਂ ਕੀ ਲੈਣਾ ਕਿਸੇ ਤੋਂ, ਮੈਂ
ਮਤਲਬ ਜਿਹੜਾ ਜਿਹੜਾ ਇਹ ਤੁਹਾਡੇ ਨਾਲ ਵਿਵਾਦ ਜੁੜ ਗਿਆ ਸਾਰਾ, ਇਸ ਨੂੰ ਸੱਚ ਬੋਲਣ ਦੀ ਸਜ਼ਾ ਮਿਲ ਗਈ ਤੁਹਾਨੂੰ।
ਹਾਂ ਦੇਖੋ, ਮੈਂ ਆਪਦੀ ਆਪਦੇ ਵਾਸਤੇ ਵੀਡੀਓ ਪਵਾਈ ਸੀ, ਕਿਸੇ ਲਈ ਨਹੀਂ ਪਾਈ।
ਹੂੰ
ਮਨਪ੍ਰੀਤ ਭਾਈ ਜੀ ਕੋਲੇ ਮੈਂ ਗਿਆ, ਮੈਂ ਆਪਣੇ ਲਈ ਗਿਆ ਸੀ, ਮੈਂ ਕਿਸੇ ਲਈ ਗੱਲ ਕਰਨ ਨਹੀਂ ਗਿਆ ਸੀ।
ਹੂੰ ਹੂੰ
ਭਾਈ ਮਨਪ੍ਰੀਤ ਜੀ ਨੇ ਗੱਲ ਛੇੜ ਲਈ ਵੀ ਭਾਈ ਸ਼ਿਵਮ ਨਾਥ ਨਾਲ ਤੂੰ ਅੱਜ ਤੋਂ ਬਾਅਦ ਰਿਸ਼ਤਾ ਰੱਖੇਂਗਾ ਕਿ ਨਹੀਂ ਰੱਖੇਂਗਾ।
ਹੂੰ
ਭਾਈ ਮਨਪ੍ਰੀਤ ਜੀ ਨੇ ਜਦੋਂ ਇਹ ਪੁੱਛਿਆ ਵੀ ਸ਼ਿਵਮ ਨਾਥ ਨਾਲ ਤੂੰ ਅੱਜ ਤੋਂ ਬਾਅਦ ਰਿਲੇਸ਼ਨ ਰੱਖੇਂਗਾ।
ਹੂੰ
ਦੇਖੋ ਜੀ, ਇਹ ਸਮਾਂ ਇਹੋ ਜਿਹਾ ਹੁੰਦਾ ਜਦੋਂ ਭੀੜ ਪੈ ਜੇ, ਉਦੋਂ ਇਹ ਸਮਾਂ ਇਹੋ ਜਿਹਾ ਹੁੰਦਾ, ਜੇ ਮੈਨੂੰ ਕਿਤੇ ਖਾਲਸਾ ਸਾਹਿਬਾਨ ਦਾ ਐਵੇਂ ਕਹਿ ਦਿੰਦੇ ਨਾ ਵੀ ਵੀ ਆਪਦਾ ਪਰਿਵਾਰ ਛੱਡ ਦੇ ਛੇ ਮਹੀਨੇ ਬੁਲਾਉਣਾ ਨਹੀਂ, ਹੋ ਸਕਦਾ ਮੈਨੂੰ ਮੰਨਣਾ ਪੈ ਜਾਂਦਾ।
ਹੂੰ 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 ਹੂੰ
ਉਹਨਾਂ ਨੇ ਜਦੋਂ ਮੈਨੂੰ ਕਿਹਾ ਵੀ ਤੂੰ ਸ਼ਿਵਮ ਨਾਲ ਆ ਕਿ ਭਾਈ ਸਾਡੇ ਨਾਲ ਆ, ਮੈਂ ਕਿਹਾ ਜੀ ਦੇਖੋ ਤੁਸੀਂ ਪਖੰਡਵਾਦ ਦੀ ਬਾਤ ਚੱਕੀ, ਅੱਜ ਤੋਂ ਬਾਅਦ ਪਾਉਣਾ ਲਾਉਣ ਵਾਲੇ ਤੇ ਪੁੱਛਾ ਕੱਢਣ ਵਾਲੇ ਆਪਾਂ ਤਾਂ ਦੇਖੋ ਤੁਹਾਡੇ ਨਾਲ ਹੈ, ਵੀ ਮੈਂ ਨਹੀਂ ਕਿਸੇ ਦਾ।
ਹੂੰ। ਅੱਛਾ, ਜਿਹੜੇ ਚੇਲੇ ਆ ਬਾਬਿਆਂ ਕੋਲੇ, ਇਹਨਾਂ ਕੋਲੇ ਦੁਖੀ ਲੋਕ ਆਉਂਦੇ ਆ, ਕੋਈ ਕਿਸੇ ਤਰ੍ਹਾਂ ਦਾ ਦੁਖੀ ਆ, ਕਿਸੇ ਨੂੰ ਕੋਈ ਬਿਮਾਰੀ ਹੈ ਸਰੀਰਕ ਜਾਂ ਕਿਸੇ ਦੇ ਘਰ 'ਚ ਕੋਈ ਪ੍ਰੋਬਲਮ ਹੈ, ਲੱਗਦਾ ਨਹੀਂ ਵੀ ਇਹ ਬਾਬੇ ਉਹਨਾਂ ਦਾ ਆਰਥਿਕ ਸ਼ੋਸ਼ਣ ਕਰਦੇ ਆ ਇਸ ਤਰ੍ਹਾਂ, ਮਾਨਸਿਕ ਤੇ ਆਰਥਿਕ ਸ਼ੋਸ਼ਣ?
ਹੂੰ ਦੇਖੋ ਪਤਾ ਕੀ ਗੱਲ ਹੈ, ਪੈਸਾ ਅਗਲਾ ਉਦੋਂ ਐਂ ਦੇਖੋ, ਜੇ ਆਪਾਂ ਹੁਣ ਕਿਸੇ ਨੂੰ ਕਹਿ ਦੇ ਵੀ ਪੰਜਾਹ ਹਜ਼ਾਰ ਰੁਪਇਆ ਲੱਗੂ ਭਾਈ ਤੇਰਾ ਕੰਮ ਕਰਦਾ, ਅਗਲਾ ਦੇਊ ਤਾਂ ਨਾ ਜੇ ਉਹਦਾ ਕੁਛ ਤਾਂ ਹੋਇਆ ਹੋਊ।
ਹੂੰ ਹੂੰ
ਐਂ ਕਿਵੇਂ ਦੇ ਦੂ ਅਗਲਾ? ਪੰਜ ਰੁਪਏ ਨਹੀਂ ਦਿੰਦਾ ਕਿਸੇ ਨੂੰ, ਪੰਜਾਹ ਹਜ਼ਾਰ ਰੁਪਇਆ ਕਿਵੇਂ ਦੇ ਦੂ ਅਗਲਾ?
ਹੂੰ
ਜੇ ਕਿਸੇ ਦਾ ਸੌ ਪਰਸੈਂਟ ਰੋਗ ਆ ਬਾਈ ਜੀ, ਜੇ ਨੱਬੇ ਕੱਟਾਂਗੇ ਅਗਲਾ ਫੇਰ ਜਾ ਕੇ ਪੰਜਾਹ ਹਜ਼ਾਰ ਦਊਗਾ।
ਨਹੀਂ, ਜਿਵੇਂ ਤੁਸੀਂ ਸ਼ਿਵਮ ਨਾਥ ਦੀ ਹੁਣ ਗੱਲ ਕਰੀ ਜਾਂਦੇ ਵੀ ਬੜੇ ਲੋਕਾਂ ਤੋਂ ਪੈਸੇ ਲੈ ਲਏ, ਬੜੇ ਲੋਕ ਤੁਹਾਡੇ ਨਾਲ, ਉਹ ਬੰਦੇ ਅਜਿਹੇ ਹੀ ਆ ਫਿਰ ਜਿਨ੍ਹਾਂ ਨਾਲ ਮਤਲਬ ਵੀ ਪੈਸੇ ਲੈ ਲਏ।
ਹਾਂ ਨਹੀਂ, ਉਹ ਤਾਂ ਸਕੈਨਰ ਪਵਾਉਂਦੇ ਆ ਜੀ ਗਾਂਹ ਦੀ ਗਾਂਹ, ਤਾਂ ਗੱਲ ਵੀ ਨਹੀਂ ਕਰਦੇ ਆ।
ਹੂੰ
ਮੇਰੇ ਕੋਲੇ ਮੈਂ ਚੱਲਦੀ ਚ ਹੀ ਦਿਖਾਉਣਾ ਆ, ਸੁਣ ਲਓ ਤੁਸੀਂ,
ਹੂੰ ਅੱਛਾ।
ਮੇਰੇ ਕੋਲੇ ਪਈ ਆ ਰਿਕਾਰਡਿੰਗ, ਤਾਂ ਪੰਜ ਮਿੰਟ ਵੀ ਗੱਲ ਨਹੀਂ ਕਰਦੇ ਮਹਾਰਾਜ ਜੀ, ਪੜਕ ਪੜਕ ਦੇ ਨੇ ਦੋ ਦੋ ਹਜ਼ਾਰ ਪੰਦਰਾਂ ਪੰਦਰਾਂ ਸੌ ਤਾਂ ਰੋਜ਼ ਦਾ ਤੁਸੀਂ ਐਂ ਲਾ ਲਓ ਵੀ ਢਾਈ ਲੱਖ ਰੁਪਏ ਤਿੰਨ ਲੱਖ ਰੁਪਏ ਪਰਮਾ ਪੱਕਾ ਹੈ।
ਹੂੰ
ਓਕੇ ਰਿਪੋਰਟ,
ਅੱਛਾ, ਕਾਰੋਬਾਰ ਚਲਾਇਆ ਹੋਇਆ ਹੈ।
ਮੈਂ ਓਕੇ ਹੈ ਜੀ, ਆ ਸੁਣ ਲਓ ਤੁਸੀਂ, ਆ ਲਓ।
ਹੂੰ ਮੈਂ ਕਿਤੇ ਨੇੜੇ ਕਰ।
ਹਾਂਜੀ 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 ਬਸ ਇੰਨਾ ਕਹਿ ਕਿ ਫੋਨ ਕੱਟ ਦਿੰਦੇ ਆ।
ਨਹੀਂ, ਇਹ ਇਹ ਜ਼ਰੂਰੀ ਤਾਂ ਨਹੀਂ ਵੀ ਇਹ ਸ਼ਿਵਮ ਨਾਥ ਹੀ ਹੋ ਸਕਦੇ ਆ।
ਓਹੋ, ਫਿਰ ਹੁਣ ਯਕੀਨ ਕਿਤੇ ਕਰੋਗੇ? ਜੇ ਮੇਰੀ ਫੋਟੋ ਲੱਗੀ ਹੋਵੇ ਤੁਸੀਂ ਨਾ ਕਹੋਗੇ ਬਾਬਾ ਮਲਕ ਨਹੀਂ?
ਠੀਕ ਹੈ, ਠੀਕ ਹੈ। ਫੋਟੋ ਜਿਹੜੀ WhatsApp ਤੇ ਲੱਗੀ, ਜਿਹੜੀ ਫੋਟੋ ਉਹਨਾਂ ਦੀ ਲੱਗੀ ਹੈ, ਪ੍ਰੋਫਾਈਲ ਪਿਕਚਰ।
ਫੋਟੋ ਐ ਕਿਵੇਂ ਨਾਮ ਯੂਜ਼ ਹੋ ਜੂਗਾ ਮਾਰਾ ਕਿਸੇ ਦਾ? ਅੱਛਾ ਫਿਰ ਐਡੇ ਸੱਚਾ ਸਵਿਤਰਾ ਕੋਈ ਹੈ ਨਹੀਂ ਭੈਂਦਰਾ, ਐਡਾ ਤਕੜਾ ਦੇਖੋ ਆਪਣਾ ਹਿੰਦੁਸਤਾਨ, ਇੰਨਾ ਤਕੜਾ ਪੰਜਾਬ, ਪੰਜਾਬ ਦੇ ਵਿੱਚ ਐਡੀ ਤਕੜੇ ਆਪਣੀ ਫੋਰਸ, ਪੁਲਿਸ ਮੁਲਾਜ਼ਮ, ਸਾਈਬਰ ਕ੍ਰਾਈਮ ਕਿੱਡਾ ਤਕੜਾ, ਤੇ ਇਹ ਸਾਈਬਰ ਕ੍ਰਾਈਮ ਨੂੰ ਝੂਠਾ ਪਾ ਰਹੀ ਹੈ।
ਹੂੰ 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 ਹੂੰ
ਤੀਹ ਰਿਪੋਰਟਾਂ ਸਾਈਬਰ ਕ੍ਰਾਈਮ 'ਚ ਦਿੱਤੀਆਂ, ਹੁਣ ਬੰਦਾ ਨਾ ਕਾਬੂ ਆਵੇ, ਇੱਕ ਬੰਦਾ ਹੀ ਨਹੀਂ ਇਹਨਾਂ ਤੋਂ ਕਾਬੂ ਹੋ ਰਿਹਾ ਜਿਹੜਾ ਸਕੈਨਰਾਂ 'ਚ ਪੈਸੇ ਪਾਉਣ ਲੱਗਿਆ। ਆ ਵੀ ਤੁਹਾਨੂੰ ਮੈਂ ਇੱਕ ਹੋਰ ਦੱਸਾਂ, ਸ਼ਿਵਮ ਨਾਥ ਨੂੰ ਕਹ ਚਿਰਾਗ ਚੱਕ ਆਪਦੇ ਪੀਰਖਾਨੇ ਦੇ, ਜੇ ਗੱਲ ਝੂਠੀ ਹੈ।
ਹੂੰ ਹੂੰ
ਇਹਨੂੰ ਬੰਦਾ ਵੀ ਫੜਵਾਤਾ ਸੀ ਮੈਂ।
ਅੱਛਾ, ਵੀ ਆਹ ਬੰਦਾ ਪੈਸੇ ਪਵਾ ਰਿਹਾ ਹੂੰ
ਜਿਹੜਾ ਬੰਦਾ ਪੈਸੇ ਪਾਉਂਦਾ। ਕੋਈ ਪ੍ਰੀਤੀ ਪ੍ਰੂਤੀ ਹੈ ਧੂਰੀ ਦੀ, ਪ੍ਰੀਤੀ ਮਹੰਤ, ਮੈਂ ਨਾਂ ਲੈਣਾ ਠੋਕ ਕੇ, ਮੈਨੂੰ ਕਿਸੇ ਦਾ ਡਰ ਨਹੀਂ।
ਹੂੰ ਹੂੰ
ਪ੍ਰੀਤੀ ਹੈ ਕੋਈ ਧੂਰੀ ਦੀ, ਉਹ ਆਏ ਵੀਰਵਾਰ ਬਾਹਰੋਂ ਸੰਗਤ ਨੂੰ ਕਹਿ ਦਿੰਦੀ ਮੈਂ ਸ਼ਿਵਮ ਨੂੰ ਮਿਲਾ ਦੇਣੀ, ਇਕਵੰਜਾ ਸੌ ਦੇ ਦੋ।
ਅੱਛਾ, ਮੈਂ ਇਹ ਮੈਂ ਮਿਲਣਾ ਔਖਾ ਸ਼ਿਵਮ ਨੂੰ?
ਹਾਂ, ਆਪਾਂ ਨੂੰ ਨਹੀਂ ਪਤਾ ਵੀਰੇ ਸ਼ਿਵਮ ਕਹਿੰਦੀ ਹੈ ਕਿ ਨਹੀਂ ਕਹਿੰਦੀ ਹੈ, ਪਰ ਮੈਂ ਇਹਨੂੰ ਕਹਿਤਾ ਸੀ।
ਸ਼ਿਵਮ ਨੂੰ ਹਰੇਕ ਬੰਦਾ ਮਿਲ ਨਹੀਂ ਸਕਦਾ। ਜੀ।
ਫਿਰ ਮੈਂ ਗੱਦੀ ਤੇ ਗਿਆ, ਮੈਂ ਸ਼ਿਵਮ ਨੂੰ, ਮੈਂ ਭੈਣੇ ਆਹ ਕੁੜੀ ਆਹ ਮਹੰਤ ਹੈ ਪ੍ਰੀਤੀ ਧੂਰੀ ਵਾਲੀ, ਮੈਂ ਕਿਹਾ ਇਹ ਪੈਸੇ ਪਾਉਂਦੀ ਲੋਕਾਂ ਤੋਂ, ਇਹਦੇ ਇਹਦੇ ਕੋਲ ਹੀ ਆ ਸਾਰੀ ਡਿਟੇਲ।
ਹੂੰ। ਹੂੰ। ਹੂੰ।
ਮੈਨੂੰ ਪਤਾ ਕੀ ਕਹਿੰਦੀ, ਛੱਡ ਵੀਰੇ ਆਪਾਂ ਕੀ ਲੈਣਾ, ਕਹਿੰਦੀ ਆਪਾਂ ਸਾਈਬਰ ਚ ਰਿਪੋਰਟ ਦੇ ਰੱਖੀ ਆ। ਲੈ ਜਦੋਂ ਤੈਨੂੰ ਬੰਦਾ ਦੱਸਤਾ, ਮੈਂ ਤੈਨੂੰ ਟਿਕਾਣਾ ਦੱਸਤਾ ਵੀ ਧੂਰੀ ਦੇ ਤੂੰ ਵੱਜ ਅਗਲੀ ਦੀ ਇੱਕ ਚ ਜਾ ਕੇ ਜੇ ਤੂੰ ਸੱਚੀ ਆ।
ਹੂੰ। ਹੂੰ। ਅੱਛਾ, ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਤੁਹਾਨੂੰ ਪਿਆਰ ਨਾਲ ਸਮਝਾਇਆ ਕਿ ਕੋਈ ਧਮਕੀ ਵਗੈਰਾ ਵੀ ਦਿੱਤੀ?
ਨਹੀਂ ਜੀ ਨਹੀਂ, ਆਪਾਂ ਵਾਹਿਗੁਰੂ ਨੂੰ ਜਾਣਦੇ ਨਹੀਂ ਹੈ।
ਹੂੰ।
ਬਾਈ ਬਹੁਤ ਨਾਈਸ ਇਨਸਾਨ ਆ, ਐਦਾਂ ਦਾ ਹੈ ਨਹੀਂ ਉਹ।
ਹੂੰ।
ਉਹਨੇ ਆਪਾਂ ਨੂੰ ਇੱਕੋ ਹੀ ਗੱਲ ਆਖੀ, ਉਹ ਕਹਿੰਦਾ ਸੋਹਣੇ ਵੀਰ ਮੈਂ ਚਾਰ ਚੀਜ਼ਾਂ ਤੋਂ ਰੋਕਦਾ ਹੁੰਨਾ, ਜੇ ਤੈਨੂੰ ਮਨਜ਼ੂਰ ਆ ਮੇਰੇ ਨਾਲ ਵੀਡੀਓ ਬਣਾ ਲੈ, ਨਹੀਂ ਕੋਈ ਲੋੜ ਨਹੀਂ, ਸਿਰ ਨਹੀਂ ਮਾਰਨਾ, ਪੁੱਛ ਨਹੀਂ ਕੱਢਣੀ, ਠੀਕ ਆ ਗੱਲ, ਤੇ ਸਿਗਰਟਾਂ ਬੀੜੀਆਂ ਨਹੀਂ ਪੀਣੀਆਂ।
ਹੂੰ। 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 ਮਤਲਬ ਚੰਗੀ ਗੱਲ ਵਾਸਤੇ ਪ੍ਰੇਰਿਤ ਕੀਤਾ।
ਹਾਂ।
ਅੱਛਾ, ਸ਼ਿਵਮਨਾਥ ਦਾ ਬਾਬਾ ਮਨਪ੍ਰੀਤ ਨਾਲ ਵੀ ਵਿਵਾਦ ਚੱਲਿਆ। ਪਹਿਲਾਂ ਉਹਨੇ ਮੰਨ ਗਏ ਸੀਗੇ ਸ਼ਿਵਮਨਾਥ ਵੀ ਮੈਂ ਅਜਿਹਾ ਕੰਮ ਨਹੀਂ ਕਰੂੰ, ਫਿਰ ਬਾਅਦ ਚ ਉਹਨਾਂ ਨੇ ਫਿਰ ਉਹੀ ਸ਼ੁਰੂ।
ਬੜਾ ਚਿਰ ਐਂ ਕਹਿੰਦੀ ਰਹੀ ਹੈ ਮੈਂ ਨਹੀਂ ਮਾਫੀ ਮੰਗਦੀ, ਤੂੰ ਮੰਗ ਕੇ ਤਾਂ ਮੰਗ ਗਿਆ, ਮੈਂ ਨਹੀਂ ਮਾਫੀ ਮੰਗਦੀ।
ਹੂੰ। ਤੇ ਹੁਣ ਲੱਗਦਾ ਕੋਈ ਇਹ ਜਿਹੜਾ ਮਨਪ੍ਰੀਤ ਨਾਲ ਵੀ ਵਿਵਾਦ ਚੱਲ ਰਿਹਾ, ਤੁਹਾਡੇ ਨਾਲ ਵੀ ਵਿਵਾ- ਵਿਵਾਦ ਚੱਲ ਰਿਹਾ, ਇਹ ਕਿਸੇ ਟਾਈਮ ਇਹ ਥੰਮੂਗਾ?
ਵੀਰੇ ਆਪਾਂ ਤਾਂ ਦੇਖੋ, ਮੈਂ ਤਾਂ ਮੇਰੀ ਗੱਲ ਕਰਦਾ ਵੀ ਆਪਾਂ ਨੂੰ ਕਿਸੇ ਗੱਲ ਦੇ ਵਿੱਚ ਨਾ ਘੜੀਸਿਆ ਜਾਵੇ।
ਹੂੰ।
ਮੈਂ ਨਾ ਤਾਂ ਕਿਸੇ ਨਾਲ ਅੱਜ ਐ, ਨਾ ਮੈਂ ਕਿਸੇ ਨਾਲ ਕੱਲ ਐ।
ਹੂੰ।
ਜਿਹੜਾ ਬਾਬਾ ਜੋ ਕਰਦਾ ਹੈ ਆਪਦੇ ਦਮ ਤੇ ਕਰੇ, ਆਪਦੇ ਸਿਰ ਤੇ ਕਰੇ।
ਹੂੰ। ਹੂੰ।
ਮੇਰਾ ਨਾਮ ਜਿਹਨੇ ਵੀ ਲੈਤਾ, ਠੀਕ ਹੈ।
ਹੂੰ।
ਆਪਾਂ ਬਾਬਾ ਜੀ ਮੇਰੇ ਕੋਲ ਸਿੱਧੀ ਗੱਲ ਆ, ਮੈਂ ਤਾਂ ਵੀਡੀਓ ਰਾਹੀਂ ਤਸੱਲੀ ਕਰਾਉਣਾ, ਨਾ ਮੈਂ ਥੱਪੜ ਮਾਰਾਂ, ਨਾ ਮੈਂ ਚਪੇੜ ਮਾਰਾਂ, ਨਾ ਮੈਂ ਰੈਪਟ ਲਿਖਾਵਾਂ, ਨਾ ਮੈਂ ਕਿਸੇ ਦੀ ਸਪੋਰਟ ਮੰਗਾ।
ਵੀ ਜਦੋਂ ਤੁਸੀਂ ਕੋਈ ਗਲਤ ਕੰਮ ਕਰਦੇ ਨੇ ਵੀ ਤੁਹਾਨੂੰ ਤੁਹਾਨੂੰ ਤੁਹਾਡਾ ਨਾਂ ਨਾ ਵਰਤਿਆ ਜਾਵੇ।
ਅੱਜ ਕੱਲ ਮਹਾਰਾਜ ਜੀ ਇਹ ਬੱਤੀ ਬੋਰ ਹੈ, ਲੋਕਾਂ ਭਾਦੀ ਫੋਨ ਹੈ।
ਹੂੰ। ਹੂੰ।
ਹਜੇ ਗੋਲੀ ਨਾਲ ਬੰਦਾ ਬਚ ਜਾਊਗਾ, ਪੀਜੀਆਈ ਜਾ ਕੇ ਕੱਢ ਦੇਣਗੇ ਤੇ ਤੀਜੇ ਦਿਨ ਆਰਾਮ ਆ ਜਾਊ। ਇਹਦੇ ਨਾਲ ਬਚਦਾ ਨਹੀਂ,
ਆ ਜਦੋਂ ਇਹਦੇ ਨਾਲ ਇੱਕ ਵਾਰੀ ਬੰਦੇ ਦਾ ਅਕਸ ਹੀ ਖਰਾਬ ਕਰਤਾ ਉਹ ਸਮਾਜ 'ਚ ਉਹਦਾ ਕੀ।
ਇਹਦੇ ਨਾਲ ਬਚਦਾ ਨਹੀਂ। ਇਹਦੀ ਮਾਰ ਵਾਲੀ ਭੈੜੀ ਹੈ।
ਹੂੰ ਹੂੰ ਸਹੀ ਹੈ।
ਇਹ ਸਭ ਤੋਂ ਵੱਡਾ ਹਥਿਆਰ ਹੈ ਜੀ ਮੇਰਾ।
ਹੂੰ।
ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਪਤਾ ਵੀ ਬਾਬਾ ਮਲਕ ਇੱਕੋ ਹੀ ਕੰਮ ਕਰਦਾ ਬਸ।
ਅੱਛਾ, ਬਾ- ਬਾਬਾ ਕਿਉਂ ਲੱਗਦਾ ਤੁਹਾਡੇ ਨਾਮ ਨਾਲ?
ਅਸੀਂ ਭਾਈ ਮਰਦਾਨੇ ਕੇ ਆ ਜੀ।
ਜੀ।
ਹਾਂ ਵੀ ਗੱਲ ਲੈ, ਮੈਨੂੰ ਕਹਿੰਦੀ ਤੂੰ ਕਿੱਥੋਂ ਬਾਬਾ ਬਣ ਗਿਆ, ਤੂੰ ਕੱਲ ਦਾ ਜਵਾਕ ਆਖੇ ਬਾਬਾ।
ਹੂੰ।
ਮੈਂ ਕਿਹਾ ਤੂੰ ਬਣਾਉਟੀ ਆ,
ਹੂੰ।
ਤੂੰ ਬਣਾਉਟੀ ਆ। ਮੈਂ ਕਿਹਾ ਬਾਬਾ ਅੱਖਰ ਸਾਡੇ ਨਾਮ ਅੱਗੋਂ ਨਹੀਂ, ਮੈਂ ਕਿਹਾ ਤੂੰ ਹਟਾ ਸਕਦਾ ਕੋਈ ਵੀ ਜ਼ਿੰਦਗੀ 'ਚ ਕੋਈ ਜੰਮਿਆ ਨਹੀਂ।
ਹੂੰ ਹੂੰ।
ਭਾਈ ਮਰਦਾਨਾ ਸਾਨੂੰ ਬਖਸ਼ ਕੇ ਗਿਆ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਸਾਡੀ ਅੰਸ ਬੰਸ ਰਹੀ ਹੈ।
ਹੂੰ। ਹੂੰ।
ਤੇ ਬਾਬਾ ਦੋ ਹੀ ਬੰਦਿਆਂ ਦੇ ਅੱਗੇ ਲੱਗਿਆ,
ਹੂੰ।
ਬਾਬਾ ਨਾਨਕ ਤੇ ਭਾਈ ਮਰਦਾਨਾ।
ਨਹੀਂ, ਉਹਨਾਂ ਉਹ ਗੁਰੂ ਨਾਨਕ ਦੇਵ ਜੀ ਬਹੁਤ ਉੱਚੀ ਉਹਨਾਂ ਦੀ, ਹਾਂ, ਉਹ ਬ- ਜੇ ਉਹਨਾਂ ਦੇ ਬਾਬਾ ਲੱਗਦਾ ਵੀ ਸਾਨੂੰ ਬਾਬਾ ਫਿਰ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ?
ਉਹਨਾਂ ਦੀ ਰੀਸ ਕੌਣ ਕਰ ਲਓ ਮਹਾਰਾਜ। ਉਹਦਾ
ਜੇ ਗੁਰੂ ਨਾਨਕ ਸਾਹਿਬ ਦੇ ਲੱਗਦਾ ਬਾਬਾ ਮਰਦਾਨਾ ਜੀ।
ਕਿਹਨਾਂ ਨੂੰ ਨਹੀਂ ਬਖਸ਼ ਕੇ ਗਏ ਆ ਜੀ ਭਾਈ ਮਰਦਾਨਾ ਜੀ ਕਰਕੇ ਅਸੀਂ ਮੀਰ ਆਲਮ ਆ।
ਅੱਛਾ। ਅੱਛਾ।
ਹਾਂ, ਸਾਡੀ ਤਾਂ ਸ਼ੁਰੂ ਤੋਂ ਮੈਂ ਸੱਚੀ ਮੁੱਚੀ ਤੁਸੀਂ ਯਕੀਨ ਕਰਿਓ, ਤਲਵੰਡੀ ਸਾਬੋ ਜਦੋਂ ਜਾ ਵੜਾਂ ਤੇ ਜਾ ਕੇ ਜਦੋਂ ਕਹੀਦਾ ਵੀ ਭਾਈ ਭਾਈ ਮਰਦਾਨੇ ਕਿਹਾ ਸੀ ਲੰਗਰ ਛਕਣਾ, ਤੇ ਮਹਾਰਾਜ ਤੁਸੀਂ ਯਕੀਨ ਕਰੋ ਇੰਨਾ ਪਿਆਰ ਕਰਦੇ, ਗੱਲ ਨਾਲ ਲਾਉਂਦੇ ਆ।
ਹੂੰ। ਹੂੰ। ਸਤਿਕਾਰ ਦਿੰਦੇ ਆ,
ਹਾਂ, ਗੱਲ ਨਾਲ ਲਾਉਂਦੇ ਆ। ਕਿਉਂ ਲਾਉਂਦੇ ਆ? ਜੇ ਸਾਡੇ ਪੀਰਾਂ ਪੈਗੰਬਰਾਂ ਨੇ, ਉਹਨਾਂ ਵਲੀਆਂ ਨੇ ਜੇ ਗੁਰੂ ਮਹਾਰਾਜ ਦੀ ਸੰਗਤ ਕੀਤੀ ਉਹਨਾਂ ਦੇ ਨਾਲ ਰਹੇ, ਹਾਂ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦੇ ਨਾਲ ਰਹੇ।
ਸੇਵਾ ਕੀਤੀ ਉਹਨਾਂ ਦੀ।
ਨਹੀਂ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸਭ ਤੇਰਾ।
ਹੂੰ। ਚਲੋ ਮ- ਬਾਬਾ ਮਲਕ ਖਾਨ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।